ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਜੀ ਦੋਸਤੋ, ਡਾਕਟਰ ਸਾਹਿਬ ਦੇ ਨਾਲ ਅੱਜ ਦੇ ਆਪਾਂ ਜਿਸ ਵਿਸ਼ੇ ਤੇ ਗੱਲਬਾਤ ਕਰਾਂਗੇ ਉਹ ਹੈਗੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਹੁਣ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਇੱਕੀ ਦਿਨ ਦੀ ਇੱਕ ਬੇਲ ਮਿਲਣਾ, ਹਾਲਾਂਕਿ ਰੈਗੂਲਰ ਬੇਲ ਨਹੀਂ ਹੈ। ਇਲੈਕਸ਼ਨ ਦੇਸ਼ ਦੀ ਇੱਕ ਤਰੀਕ ਨੂੰ, ਚਾਰ ਤਰੀਕ ਨੂੰ ਰਿਜ਼ਲਟ ਹੈ, ਪਰ ਕੇਜਰੀਵਾਲ ਸਾਹਿਬ ਨੂੰ ਦੋ ਤਰੀਕ ਨੂੰ ਵਾਪਸੀ ਕਰਨੀ ਪੈਣੀ ਹੈ। ਅੱਜ ਉਹਨਾਂ ਨੇ ਦਿੱਲੀ ਦੇ ਵਿੱਚ ਪ੍ਰੋਗਰਾਮ ਕੀਤਾ, ਪੰਜਾਬ ਦੇ ਸੀਐਮ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਸ਼ਾਮਲ ਸੀ। ਤਮਾਮ ਤਰ੍ਹਾਂ ਦੇ ਉਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਉਹਨਾਂ ਨੇ ਸਾਂਝੀ ਕੀਤੀਆਂ, ਬੀਜੇਪੀ ਨਿਸ਼ਾਨੇ ਤੇ ਲਿਆ ਜਿਸ ਤਰੀਕੇ ਦੇ ਨਾਲ ਸਿਆਸਤਦਾਨਾਂ ਦਾ ਹੁੰਦਾ। ਪਰ ਇਹ ਪੂਰਾ ਜਿਹੜਾ ਐਪੀਸੋਡ ਹੈ ਆਪਾਂ ਕੀ ਇਹਦੇ 'ਚ ਬਣਿਆ ਤੇ ਕੀ ਅੱਗੇ ਵੀ ਹੋ ਸਕਦਾ, ਇਲੈਕਸ਼ਨ ਤੇ ਕੀ ਪ੍ਰਭਾਵ ਪੈ ਸਕਦਾ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਤੇ ਹੁਣ ਉਹਨਾਂ ਨੂੰ ਬੇਲ ਮਿਲਣ ਦਾ ਬੀਜੇਪੀ ਨੂੰ ਕੀ ਨਫਾ ਨੁਕਸਾਨ ਹੋ ਸਕਦਾ, ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਉਹਨਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੋ ਸਕਦਾ, ਯਾਨੀ ਕਿ ਆਲ ਓਵਰ ਜੇਕਰ ਮੈਂ ਕਹਾਂ ਕਿ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈ, ਲੋਕ ਸਭਾ ਦੀ ਦੇਸ਼ ਦੀ ਪੂਰੇ ਦੀ ਕੀ ਇੰਪੈਕਟ ਰਹੂਗਾ, ਉਹਦੇ ਤੇ ਵੀ ਗੱਲ ਕਰਾਂਗੇ। ਡਾਕਟਰ ਸਾਹਿਬ, ਤੁਸੀਂ ਕਿਸ ਨਜ਼ਰੀਏ ਦੇ ਨਾਲ ਦੇਖ ਰਹੇ ਹੋ ਸਾਰੀ ਇਹ ਗੱਲਬਾਤ ਨੂੰ, ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੁੰਦੇ ਨੇ ਤੇ ਹੁਣ ਉਹਨਾਂ ਦੀ ਜ਼ਮਾਨਤ ਹੋਈ ਆ? ਜੀ
ਦੇਖੋ ਭੰਗੂ ਸਾਹਿਬ, ਚਾਹੇ ਅਸੀਂ ਕੇਜਰੀਵਾਲ ਜੀ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ, ਆਪ ਪਾਰਟੀ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ, ਅਸੀਂ I N D I A ਗੱਠਜੋੜ ਨਾਲ ਵੀ ਸਹਿਮਤ ਹੋਈਏ ਜਾਂ ਨਾ ਹੋਈਏ, ਅਸੀਂ ਐਨ ਡੀ ਏ ਨਾਲ ਜਾਂ ਬੀਜੇਪੀ ਨਾਲ ਸਹਿਮਤ ਹੋਈਏ ਨਾ ਹੋਈਏ, ਫਿਰ ਵੀ ਜਿਹੜੀ ਇਹ ਜਮਹੂਰੀਅਤ ਦੀ ਖੇਡ ਹੈ, ਇਹਦੇ ਕੁਛ ਅਸੂਲ ਨੇ, ਇਹਦੀ ਕੋਈ ਮਰਿਆਦਾ ਹੈ।
ਜੀ ਜੀ
ਇਹ ਮਰਿਆਦਾ ਸਰਕਾਰੀ ਧਿਰ ਨੇ ਇਸ ਵਾਰੀ ਬੜੀ ਬੁਰੀ ਤਰ੍ਹਾਂ ਰੌਂਦੀ ਹੈ, ਬੜੀ ਬੁਰੀ ਤਰ੍ਹਾਂ ਪੈਰਾਂ ਥੱਲੇ ਦਰੜੀ ਹੈ ਕਿ ਇਹ ਮਸਤ ਹਾਥੀ ਦੀ ਤਰ੍ਹਾਂ ਹਰੇਕ ਜਿਹੜਾ ਸ਼ੋਭਾ ਸੀ, ਹਰੇਕ ਜਿਹੜੇ ਅਸੀਂ ਪੈੜਾਂ ਪਾਈਆਂ ਸੀ, ਉਹਨਾਂ ਨੂੰ ਮਿਟਾਉਂਦਾ ਗਿਆ, ਦਬਾਉਂਦਾ ਗਿਆ।
ਜੀ
ਇੱਕ ਮੁੱਖ ਮੰਤਰੀ ਨੂੰ ਰਿਜ਼ਾਈਨ ਕਰਨਾ ਪਿਆ, ਅਸਤੀਫਾ ਦੇਣਾ ਪਿਆ, ਕਿਉਂਕਿ ਉਹਨੂੰ ਅਰੈਸਟ ਕਰਨ ਦੇ ਤਿਆਰ ਹੋ ਗਏ ਸੀ। ਉਹ ਜਾਂਦਾ ਹੋਇਆ ਅਸਤੀਫਾ ਦੇ ਕੇ ਦੂਜੇ ਨੂੰ ਮੁੱਖ ਮੰਤਰੀ ਬਣਾ ਗਿਆ। ਦੂਜੇ ਨੂੰ ਅਰੈਸਟ ਕਰ ਲਿਆ, ਗ੍ਰਿਫਤਾਰ ਕਰ ਲਿਆ, ਪਰ ਉਹਨੇ ਬਣਾ ਨਹੀਂ, ਉਹਨੇ ਕਿਹਾ ਮੈਂ ਤਾਂ ਜੇਲ੍ਹ 'ਚੋਂ ਹੀ ਸਰਕਾਰ ਚਲਾਊਂਗਾ। ਉਹਦੇ ਉੱਤੇ ਚੱਲਦੀ ਰਹੀ, ਕੋਰਟ 'ਚ ਕੇਸ ਪੈਂਦੇ ਰਹੇ। ਜੇ ਆਪ ਪਾਰਟੀ ਦਾ ਦੇਖੀਏ, ਆਪ ਪਾਰਟੀ ਨੂੰ ਭਾਵੇਂ ਕਿ ਉਹਦੀ ਬੀ ਟੀਮ ਹੀ ਕਿਹਾ ਜਾਂਦਾ ਹੈ ਤੇ ਉਹਦੇ ਸਾਰੇ ਤੌਰ ਤਰੀਕੇ ਵੀ ਉਹੋ ਜਿਹੇ ਨੇ ਜਿਹੇ ਜਿਹੇ ਬੀਜੇਪੀ ਕਰਦੀ ਹੈ। ਉਹ ਜੇ ਬੀਜੇਪੀ ਕਹਿੰਦੀ ਹੈ ਅਸੀਂ ਰਾਮ ਦੇ ਭਗਤ ਹਾਂ, ਉਹ ਕਹਿੰਦੇ ਅਸੀਂ ਹਨੂੰਮਾਨ ਦੇ ਭਗਤ ਹਾਂ। ਸੋ ਇਹੋ ਜਿਹਾ ਕੰਮ ਤਾਂ ਹੈਗਾ। ਇਹਦੇ ਬਾਵਜੂਦ ਅਸੀਂ ਜਦ ਇਹ ਸਾਰੇ ਵਰਤਾਰੇ ਨੂੰ ਦੇਖਦੇ ਹਾਂ, ਇਸ ਵਰਤਾਰੇ 'ਚ ਇਹ ਹੈ ਕਿ ਜਮਹੂਰੀਅਤ ਦੇ ਵਿੱਚ ਹਰੇਕ ਨੂੰ ਆਪਦੀ ਪਾਰਟੀ ਦਾ ਪ੍ਰਚਾਰ ਕਰਨ ਦਾ ਹੱਕ ਹੈ। ਇੱਕ ਪਾਸੇ ਪਾਰਟੀਆਂ ਦੇ ਰਾਹੀਂ ਚੋਣ ਹੁੰਦੀ ਹੈ, ਪਾਰਟੀਆਂ ਦੇ ਸਿੰਬਲ ਦਿੱਤੇ, ਨਸ਼-, ਚੋਣ ਨਿਸ਼ਾਨ ਦਿੱਤੇ ਜਾਂਦੇ ਨੇ ਇਲੈਕਸ਼ਨ ਕਮਿ-, ਚੋਣ ਕਮਿਸ਼ਨ ਵੱਲੋਂ, ਭਾਰਤੀ ਚੋਣ ਕਮਿਸ਼ਨ ਵੱਲੋਂ। ਪਾਰਟੀਆਂ ਨੂੰ ਰਜਿਸਟਰ ਕਰਕੇ ਉਹਨਾਂ ਨੂੰ ਰਾਸ਼ਟਰੀ ਜਾਂ ਸੂਬਾਈ ਪਾਰਟੀਆਂ ਐਲਾਨਿਆ ਜਾਂਦਾ ਹੈ।
ਤੇ ਉਹਨਾਂ ਦੇ ਆਧਾਰ ਦੇ ਉੱਤੇ ਜਿਹੜੇ ਉਮੀਦਵਾਰ ਨੇ ਉਹ ਮੰਨੇ ਜਾਂ ਨਾ ਮੰਨੇ ਜਾਂਦੇ ਨੇ। ਉਹਨਾਂ ਨੂੰ ਉਹਦਾ ਸਰਟੀਫਿਕੇਟ ਪੈਂਦਾ ਪਾਰਟੀ ਦਾ ਵੀ ਹਾਂ ਜੀ ਮੈਂ ਉਸ ਪਾਰਟੀ ਦਾ ਉਮੀਦਵਾਰ ਹਾਂ। ਇਹ ਸਾਰਾ ਕੁਝ ਹੋਣ ਦਾ ਇਹ ਹੈ ਵੀ ਉਹ ਪਾਰਟੀਆਂ ਦੇ ਜਿਹੜੇ ਮੁਖੀ ਨੇ ਫਿਰ ਤੇ ਉਹਨਾਂ ਦੇ ਜਿਹੜੇ ਕਹੀਏ ਅਸੀਂ ਮੁੱਖ ਪ੍ਰਚਾਰਕ ਨੇ, ਉਹਨਾਂ ਦਾ ਤਾਂ ਫਿਰ ਬਾਹਰ ਪ੍ਰਚਾਰ ਵਾਸਤੇ ਹੋਣਾ ਜ਼ਰੂਰੀ ਹੈ। ਪਰ ਕੇਂਦਰ ਸਰਕਾਰ ਨੇ ਕਿਤੇ ਨਾ ਕਿਤੇ ਵੱਡਾ ਇਹ ਏਜੰਸੀਆਂ ਨੂੰ ਵਰਤ ਕੇ, ਸਰਕਾਰੀ ਏਜੰਸੀਆਂ ਨੂੰ, ਮੈਂ ਤਾਂ ਕਹਾਂਗਾ ਉਹਦਾ ਦੁਰਉਪਯੋਗ ਕਰਕੇ, ਕੇਜਰੀਵਾਲ ਨੂੰ ਪਹਿਲਾਂ ਉਹਦੇ ਤਿੰਨ ਮੰਤਰੀ ਅੰਦਰ ਕਰੀ ਰੱਖੇ, ਹੁਣ ਕੇਜਰੀਵਾਲ ਨੂੰ ਅੰਦਰ ਕਰਤਾ ਸੀ। ਜੇ ਕੋਈ ਪੁੱਛੇ ਇਹਨਾਂ ਨੂੰ, ਸੰਜੇ ਸਿੰਘ ਦੀ ਜ਼ਮਾਨਤ ਆਪਾਂ ਨੂੰ ਪਤਾ ਹੈ ਐਮਪੀ ਸੀਗੇ ਉਹਨਾਂ ਦੇ, ਜ਼ਮਾਨਤ ਉਹਨਾਂ ਦੀ ਹੋਈ, ਸੰਜੇ ਸਿੰਘ ਦੀ ਜ਼ਮਾਨਤ ਕਿੰਨਾ ਹਾਲਤਾਂ 'ਚ ਹੋਈ ਹੈ, ਜਦ ਕਿ ਗੋਆ ਦੇ ਵਿੱਚ ਉਹੀ ਗੱਲਾਂ ਪਹਿਲਾਂ ਹੋ ਚੁੱਕੀਆਂ ਵੀ ਨਹੀਂ ਇਹ ਪੈਸਾ, ਪੈਸੇ ਦੀ ਟ੍ਰੇਲ ਕਿਤੇ ਬਹੁਤਾ ਦਿਖਾ ਨਹੀਂ ਸਕੇ ਇਹ। ਕਦੇ ਕੁਛ ਕਰਨਾ, ਕਦੇ ਕੋਈ ਸਬੂਤ ਦੇਣ ਦੀ ਕੋਸ਼ਿਸ਼ ਕਰਨੀ, ਕਦੇ ਕਹਿਣਾ ਐਨ ਆਰ I ਪੈਸਾ ਆਇਆ, ਕਦੇ ਕੁਛ। ਇਹੋ ਜਿਹਾ ਜਿਹੜਾ ਈਡੀ ਦਾ ਕੰਮ ਹੈ, ਈਡੀ ਦਾ ਕੰਮ ਇਹ ਨਹੀਂ ਹੁੰਦਾ। ਜੇ ਤੁਹਾਨੂੰ ਇੰਨੀ ਦੇਰ ਤੋਂ ਨੋਟਿਸ ਚੱਲਦਾ ਸੀ ਤਾਂ ਫਿਰ ਜਦ ਚੋਣ ਨੋਟੀਫਾਈ ਹੋਣੀ ਉਦੋਂ ਹੀ ਉਹਨੂੰ ਅਰੈਸਟ ਕਰਨਾ ਸੀ ਤੁਸੀਂ। ਸੋ ਉਹ ਮੈਨੂੰ ਐਂ ਲੱਗਦਾ ਵੀ ਇਹ ਕਿਤੇ ਨਾ ਕਿਤੇ ਜਿਹੜੀ ਜਮਹੂਰੀ ਪ੍ਰਕਿਰਿਆ ਸੀ ਇੰਨੇ ਸਿਰ ਦੇ ਕੇ ਲਈ ਸੀ, ਉਹਦੇ ਉੱਤੇ ਆਘਾਤ ਮਾਰਿਆ, ਔਰ ਉਹ ਆਘਾਤ ਕੇਜਰੀਵਾਲ ਦੇ ਨਾਂ ਤੇ ਮਾਰਿਆ, ਉਹ ਹੇਮੰਤ ਸੋਰੇਨ ਦੇ ਨਾਂ ਤੇ ਮਾਰਿਆ, ਉਹ ਸਾਰੇ ਭਾਰਤੀਆਂ ਤੇ ਹਮਲਾ ਸੀ। ਤੇ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਜ਼ਮਾਨਤ ਨਾ ਮਿਲਣੀ ਆ ਉਹ ਵੀ ਮੈਂ ਕਹਾਂਗਾ ਇੱਕ ਹਨਨ ਸੀ। ਤੇ ਇਹ ਗੱਲ ਚੰਗੀ ਹੈ ਬਈ I N D I A ਗੱਠਜੋੜ ਨੇ ਕਿਹਾ ਕਿ ਅਸੀਂ ਜਿਹੜੀ ਜ਼ਮਾਨਤ ਹੈ ਇਹਨੂੰ ਕਾਨੂੰਨੀ ਅਧਿਕਾਰ ਬਣਾਵਾਂਗੇ, ਕਿਉਂਕਿ ਕਿਸੇ ਵੀ ਬੰਦੇ ਨੂੰ ਦੋਸ਼ ਲਾਤਾ ਤੁਸੀਂ ਉਹਦੇ ਉੱਤੇ, ਦੋਸ਼ ਲਾ ਕੇ ਜਿੰਨਾ ਚਿਰ ਤੁਸੀਂ ਇਹ ਸਾਬਤ ਹੀ ਨਹੀਂ ਕਰਦੇ ਵੀ ਇਹ ਤਾਂ ਦੋਸ਼ ਗੜਬੜ ਕਰ ਦੂ, ਆਹ ਕਰ ਦੂ, ਉਹ ਕਰ ਦੂ, ਤੁਸੀਂ ਓਨਾ ਚਿਰ ਉਹਨਾਂ ਨੂੰ ਅੰਦਰ ਹੀ ਰੱਖੀ ਰੱਖੋ, ਛੇ ਛੇ ਮਹੀਨੇ, ਸਾਲ ਸਾਲ, ਤਿੰਨ ਤਿੰਨ ਚਾਰ ਚਾਰ ਸਾਲ ਕੱਚੀ ਚ ਅੰਦਰ ਰੱਖੀ ਰੱਖਦੇ ਨੇ, ਹੈਂ। ਤੇ ਸਟੇਨ ਸਵਾਮੀ ਤਾਂ ਉੱਥੇ ਮੌਤ ਵੀ ਹੋ ਗਈ ਸੀ। ਤੇ ਜਦ ਤੁਸੀਂ ਬੰਦਿਆਂ ਦੀ, ਸਾਈ ਬਾਬਾ ਨੂੰ ਆਪਾਂ ਨੂੰ ਪਤਾ ਕਿੰਨਾ ਉਸ ਨਾਲ ਕਰਿਆ। ਸੋ ਇਹ ਜਿਹੜੀਆਂ ਤੁਸੀਂ ਇਸ ਤਰੀਕੇ ਨਾਲ ਗ੍ਰਿਫਤਾਰੀਆਂ ਕਰਕੇ ਕੋਈ ਕਾਨੂੰਨ ਇਹੋ ਜਿਹੇ ਬਣਾ ਕੇ, ਇਹਦਾ ਮਤਲਬ ਸਟੇਟ ਜ਼ਬਰ ਕਰਨਾ ਚਾਹੁੰਦੀ ਹੈ, ਸਟੇਟ ਲੋਕਾਂ ਦਾ ਬੋਲਣ ਦਾ ਅਧਿਕਾਰ ਖੋਹਣਾ ਚਾਹੁੰਦੀ ਹੈ। ਉਹ ਵਿਸ਼ੇਸ਼ ਕਰਕੇ ਕਾਨੂੰਨ ਜਦ ਵੀ ਮਰਜ਼ੀ ਬਣੇ ਹੋਣ, ਪਰ ਉਹਨਾਂ ਦੀ ਜਿਹੜੀ ਲਗਾਤਾਰ ਹੀ ਵਰਤੋਂ ਹੈ ਤੇ ਜਾਂ ਦੁਰਵਰਤੋਂ ਹੈ, ਕੁਛ ਵੀ ਕਹਿ ਲਓ, ਉਹ ਮੈਨੂੰ ਲੱਗਦਾ ਹੈ ਵੀ ਇਹ ਜਿਹੜਾ ਐਨ ਡੀ ਏ ਸਰਕਾਰ ਹੈ ਇਹਨੇ ਕੁਛ ਮੋਦੀ ਸਾਹਿਬ ਦੀ, ਹਾਲਾਂਕਿ ਵਾਜਪਾਈ ਸਾਹਿਬ ਵੇਲੇ ਵੀ ਐਨ ਡੀ ਏ ਸਰਕਾਰ ਰਹੀ ਔਰ ਤਕਰੀਬਨ ਛੇ ਸਾਲ ਚੱਲੀ ਉਹ ਸਰਕਾਰ ਟੋਟਲ ਰਲਾ ਕੇ ਸਾਰੇ ਤੇਰਾਂ ਦਿਨ ਤੇਰਾਂ ਮਹੀਨੇ ਤੇ ਪੌਣੇ ਪੰਜ ਸਾਲ, ਸਾਢੇ ਚਾਰ ਸਾਲ, ਤੇ ਉਦੋਂ ਇਹੋ ਜਿਹਾ ਕੰਮ ਨਹੀਂ ਹੋਇਆ ਜਿਹੜਾ ਹੁਣ ਕਰਨਾ ਸ਼ੁਰੂ ਕਰਤਾ ਇਹਨਾਂ ਨੇ। ਇਹਦੇ ਵਿੱਚ ਇਹ ਵੀ ਹਰੇਕ ਵਿਰੋਧੀ ਨੂੰ ਅੰਦਰ ਕਰੋ, ਜਿਹੜਾ ਉਹ ਜਿਹਦੇ ਉੱਤੇ ਅੱਜ ਮੋਦੀ ਸਾਹਿਬ ਦੋਸ਼ ਲਾਉਂਦੇ ਵੀ ਸੱਤਰ ਹਜ਼ਾਰ ਕਰੋੜ ਖਾ ਗਿਆ, ਮੈਂ ਇਸ ਕੋ ਛੋੜਨਾ ਨਹੀਂ, ਦੂਜੇ ਦਿਨ ਦੁੱਧ ਧੋਤਾ ਹੋ ਜਾਂਦਾ। ਪੱਚੀ ਬੰਦੇ ਨਿਸ਼ਾਨਦੇਹੀ ਕਰੇ। ਪੱਚੀ ਇਹਨਾਂ ਕੋਲ ਆ ਗਏ, ਜਦ ਉਹਨਾਂ 'ਚ ਤੀਹਾਂ ਦੇ ਤਾਂ ਕੇਸ ਹੀ ਖਤਮ ਕਰਤੇ ਜਾਂ ਜ਼ਮਾਨਤਾਂ ਦਵਾਤੀਆਂ, ਕਿਸੇ ਨੂੰ ਤਾਂ ਪਿੱਠ ਦਰਦ ਕਹਿ ਕੇ ਦਵਾਤੀ। ਸੋ ਮੈਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ ਮੋਮ ਦਾ ਨੱਕ ਬਣਾਤਾ ਕਾਨੂੰਨ ਨੂੰ ਵੀ ਜੀ ਜਿਹਦੇ ਮਰਜ਼ੀ ਆਪਦੇ ਹੱਕ 'ਚ ਕਰ ਲਓ, ਤੇ ਉਹਨਾਂ ਨੂੰ ਕਹਿ ਤਾ ਸਾਈਆਂ ਭੈ ਕੋਤਵਾਲ ਫਿਰ ਡਰ ਕਾਹੇ ਕਾ, ਵੀ ਜੇ ਤੁਸੀਂ ਸਾਡੇ ਵਾਲੇ ਪਾਸਿਓਂ ਅਸੀਂ ਤੁਹਾਡੇ ਸਾਈਂ ਆ, ਫਿਰ ਤੁਹਾਨੂੰ ਡਰ ਨਹੀਂ ਹੈ, ਨਹੀਂ ਤਾਂ ਫਿਰ ਭਾਈ ਅਸੀਂ ਕੋਤਵਾਲਾਂ ਤੇ ਤੁਹਾਨੂੰ ਡਰਾਵਾਂਗੇ। ਇਹ ਜਿਹੜਾ ਤੌਰ ਤਰੀਕਾ ਸੀ ਗਲਤ ਸੀ। ਕੇਜਰੀਵਾਲ ਦਾ ਅਰੈਸਟ, ਗ੍ਰਿਫਤਾਰੀ ਸੀ ਜਿਹੜੀ, ਉਹ ਮੈਨੂੰ ਐਂ ਲੱਗਦਾ ਹੈ ਵੀ I N D I ਗੱਠਜੋੜ ਵਾਸਤੇ ਤਾਂ ਇੱਕ ਕਿਸਮ ਦੇ ਨਾਲ ਇਹਨਾਂ ਨੇ ਤਾਂ ਸਰਾਪ ਦਿੱਤਾ ਸੀ ਆਪਦੇ ਵੱਲੋਂ, ਉਹ ਵਰਦਾਨ ਬਣ ਕੇ ਆ ਗਈ, ਕਿਉਂਕਿ ਜਿਹੜਾ ਉਹਨਾਂ 'ਚ ਮਤਭੇਦ ਸੀ ਥੋੜ੍ਹੇ ਬਹੁਤੇ ਉਹ ਘੱਟ ਗਏ ਸੀ। ਦਿੱਲੀ ਇਕੱਠੇ ਹੋ ਕੇ ਜਿਹੜੀ ਉਹਨਾਂ ਨੇ ਰੈਲੀ ਕਰੀ, ਜਿਹ 'ਚ ਮਮਤਾ ਬੈਨਰਜੀ ਨੇ ਵੀ ਆਪਦੇ ਬੰਦੇ ਭੇਜੇ, ਤੇ ਉਹਦੇ ਤੋਂ ਇਹ ਲੱਗਦਾ ਸੀ ਵੀ ਇਹ ਹੁਣ ਜ਼ਿਆਦਾ ਤਕੜਾ ਹੋ ਗਿਆ ਗੱਠਜੋੜ, ਜ਼ਿਆਦਾ ਨੇੜੇ ਆ ਗਿਆ, ਵੀ ਇਹ ਤਾਂ ਹਰੇਕ ਦੀ ਵਾਰੀ ਆਉਣੀ ਹੈ। ਗੁਰੂ ਸਾਹਿਬ ਨੇ ਕਿਹਾ ਪੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਪਹਿਲਾਂ ਸੋਰੇਨ ਦੀ ਆਈ, ਫਿਰ ਕੇਜਰੀਵਾਲ ਦੀ ਆਈ, ਫਿਰ ਬਾਕੀਆਂ ਦੀ ਵੀ ਆ ਜਾਣੀ ਸੀ, ਤਾਂ ਕੋਈ ਦੋ ਰਾਏ ਨਹੀਂ ਸੀ। ਇਹ ਤਾਂ ਆਪਦਿਆਂ ਨੂੰ ਵੀ ਉਸੇ ਤਰੀਕੇ ਨਾਲ ਜਿਵੇਂ ਗਡਕਰੀ ਸਾਹਿਬ ਦਾ ਜਿਹੜੇ ਹੈਗੇ ਨੇ ਉਹਨਾਂ ਦੇ ਸੈਕਟਰੀ ਨੂੰ ਹੋਰ ਨੂੰ ਉਹ ਕਰ ਰਹੇ ਨੇ, ਕਿਉਂਕਿ ਗਡਕਰੀ ਸਾਹਿਬ ਦਾ ਇਹਨਾਂ ਨਾਲ ਬਣਦੀ ਨਹੀਂ ਹੈ। ਸੋ ਲੋਕਾਂ ਨੇ ਤਾਂ ਇੱਥੇ ਤੱਕ ਵੀ ਕਹਿਣਾ ਸ਼ੁਰੂ ਕਰਤਾ ਸੀ ਵੀ ਜਦ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਸੀ ਉਦੋਂ ਕਿਤੇ ਸ਼ੰਕਰਾਚਾਰੀਆ ਤੇ ਵੀ ਕੋਈ ਦੋਸ਼ ਨਾ ਲੱਗਣੇ ਸ਼ੁਰੂ ਹੋ ਜਾਣ। ਇਹਨਾਂ ਦੇ ਮੀਡੀਆ ਪਾਉਂਦਾ, ਕੋਈ ਅਸੀਂ ਥੋੜ੍ਹਾ ਪਾ ਰਹੇ ਹਾਂ, ਉਹ ਇਹਨਾਂ ਦੇ ਬੰਦੇ ਨੇ ਜਿਹੜੇ ਇਹੋ ਜਿਹੀਆਂ ਗੱਲਾਂ ਪਾਉਂਦੇ ਨੇ। ਨਹੀਂ ਤਾਂ ਸਾਡਾ ਤਾਂ ਕੋਈ ਇੰਟਰਸਟ ਨਹੀਂ ਹੁੰਦਾ ਵੀ ਸ਼ੰਕਰਾਚਾਰੀਆ ਦੋਸ਼ ਲਾਉਣਗੇ ਨਹੀਂ ਲਾਉਣਗੇ, ਕੀ ਕਰਨਗੇ, ਇਹਨਾਂ ਦਾ ਆਪਣਾ ਇੰਟਰਨਲ ਮਾਮਲਾ ਹੈ, ਧਾਰਮਿਕ ਮਾਮਲਾ ਹੈ, ਉਹ ਜੋ ਵੀ ਕਰਨ। ਸੋ ਇੱਥੋਂ ਇਹ ਪਤਾ ਲੱਗਦਾ ਹੈ ਵੀ ਇਹ ਜਿਹੜੀ ਸ਼ਕਤੀ ਦਾ ਦੁਰਉਪਯੋਗ ਹੈ ਉਹ ਕਿਤੇ ਵੀ ਕਰਿਆ ਜਾ ਸਕਦਾ ਹੈ, ਔਰ ਦੁਰਉਪਯੋਗ ਕਰਦੇ ਹੋਏ ਸਾਰੀਆਂ ਸੰਸਥਾਵਾਂ ਇਸ ਪੱਧਰ ਤੱਕ ਮੈਂ ਕਹਾਂਗਾ ਨਿਰਸਤ ਕਰਤੀਆਂ ਤੇ ਸੱਤਾਹੀਨ ਕਰਤੀਆਂ, ਸਾਹ ਸਾਥੀ ਨਹੀਂ ਰਿਹਾ ਉਹਨਾਂ 'ਚ ਵੀ ਉਹ ਬੋਲ ਸਕਣ। ਉਹ ਸਾਰੇ ਨਤਮਸਤਕ ਹੋ ਰਹੇ ਨੇ ਇਹਨਾਂ ਦੇ ਸਾਹਮਣੇ। ਤੇ ਉਹ ਕਿਸੇ ਨੇ ਕਿਹਾ ਸੀ ਵੀ ਇੰਦਰਾ ਗਾਂਧੀ ਨੇ ਤਾਂ ਉਹਨਾਂ ਨੂੰ ਆਖਿਆ ਸੀ ਵੀ ਥੋੜ੍ਹੇ ਝੁਕ ਜਾਓ, ਉਹ ਡੰਡੌਤ ਹੀ ਕਰਨ ਲੱਗ ਗਏ। ਇਹ ਡੰਡੌਤ ਕਰਾਉਣ ਲਾ ਲਏ ਇਹਨਾਂ ਨੇ, ਇਹ ਝੁਕ ਜੋ ਨਹੀਂ ਕਿਹਾ, ਇਹਨਾਂ ਕਿਹਾ ਕਰੋ ਹੀ ਡੰਡੌਤ, ਜਿਹੜਾ ਡੰਡੌਤ ਨਹੀਂ ਸਾਡੇ ਸਾਹਮਣੇ ਕਰੇਗਾ ਉਹਨੂੰ ਨਹੀਂ ਅਸੀਂ ਮੰਨਣਾ। ਸੋ ਜੇ ਕੋਈ ਉਹਦੇ ਤੇ ਬੋਲਦਾ ਤਾਂ ਇਹਨਾਂ ਦੀ I T cell, ਇਹਨਾਂ ਦੇ ਹੁਣ ਤਾਂ ਸਾਰੇ ਪ੍ਰਸ਼ਾਸਨ ਚ ਆਪਦੇ ਬੰਦੇ ਆ ਗਏ, ਉਹ ਐਂ ਪੈ ਜਾਂਦੇ ਨੇ ਝਾਈਆਂ ਲੈ ਕੇ ਕਿ ਬੰਦੇ ਦਾ ਜੀਣਾ ਦੁੱਭਰ ਕਰ ਦਿੰਦੇ ਨੇ। ਇਸ ਤਰੀਕੇ ਦੇ ਨਾਲ ਜਿਹੜਾ ਇਹ ਕੰਮ ਹੈ, ਇਹ ਕੰਮ ਕਾਫੀ ਮਾੜਾ ਸੀ। ਕੇਜਰੀਵਾਲ ਨੇ ਬਾਹਰ ਆ ਕੇ ਹੁਣ ਵੀ ਉਹਨਾਂ ਨੂੰ ਵਰਦਾਨ ਹੀ ਸਾਬਤ ਹੋਏਗਾ। ਹਾਲਾਂਕਿ ਜੇ ਅੰਦਰ ਰਹਿੰਦਾ ਤਾਂ ਵੀ ਐਡਾ ਵੱਡਾ ਨੁਕਸਾਨ ਨਹੀਂ ਸੀ, ਪਰ ਹੁਣ ਉਹਨੂੰ ਸ਼ਰਤ ਇਹ ਹੈ ਵੀ ਨਾ ਤਾਂ ਉਹਨੇ ਫਾਈਲ ਕੋਈ ਸਾਈਨ ਕਰਨੀ ਹੈ ਤੇ ਇੱਕ ਤਰੀਕ ਨੂੰ ਤੱਕ ਉਹਨੂੰ ਅੰਤਰਮ ਜ਼ਮਾਨਤ ਦਿੱਤੀ ਹੋਈ ਹੈ ਤੇ ਮਿਸਲ ਕੋਈ ਸਾਈਨ ਨਹੀਂ ਕਰੇਗਾ, ਕੋਈ ਹੁਕਮ ਨਹੀਂ ਕਰੇਗਾ। ਚਲੋ ਉਹ ਤਾਂ ਵੈਸੇ ਵੀ ਕੋਡ ਹੈ, ਕਿਹੜੀ ਮਿਸਲ ਸਾਈਨ ਹੋਣੀ ਆ, ਰੂਟੀਨ ਹੁਕਮ ਨੇ, ਉਹ ਕਹਿ ਦੂਗਾ ਵੀ ਕਰ ਦਿਓ ਭਾਈ ਤੁਸੀਂ ਕਿਸੇ ਹੋਰ ਨੂੰ। ਤੇ ਪਰ ਇੱਕ ਗੱਲ ਜਿਹੜੀ ਵੱਡੀ ਮੈਨੂੰ ਸਮਝ ਆ ਰਹੀ ਹੈ ਉਹ ਇਹ ਹੈ ਕਿ ਬਾਹਰ ਆ ਕੇ ਵੀ ਜਿਹੜਾ ਕੇਜਰੀਵਾਲ ਜੀ ਨੇ ਵੀ ਭਾਸ਼ਣ ਕੀਤਾ ਹੈ, ਉਹਦਾ ਹਮਲਾ ਬੀਜੇਪੀ ਤੇ ਹੈ।
ਉਹਦਾ ਹਮਲਾ ਮੋਦੀ ਸਾਹਿਬ ਤੇ ਬੇਸਿਕਲੀ ਮੁੱਖ ਰੂਪ ਦੇ ਵਿੱਚ। ਤੇ ਇਹ ਜਿਹੜਾ ਇਸ ਤਰੀਕੇ ਦਾ ਜਿਹੜਾ ਉਹ ਹਮਲਾ ਕਰ ਰਿਹਾ ਹੈ, ਉਸ ਵਿੱਚੋਂ ਕਿਤੇ ਇਹ ਨਹੀਂ ਬਹੁਤੀ ਵੱਡੀ ਗੱਲ ਕਰ ਰਿਹਾ ਕਿ ਕਿਵੇਂ ਮੈਂ ਬਾਕੀ ਭਾਰਤ ਨੂੰ ਜੋੜਨ ਦੀ ਤੇ ਉਸ ਦੀ ਗੱਲ ਕਰਾਂਗਾ। ਉਹ ਹਮਲਾ ਵੱਡਾ ਕਰਿਆ, ਪਰ ਇੱਕ ਹਮਲੇ 'ਚ ਉਹਨੇ ਇੱਕ ਗੱਲ, ਦੋ ਗੱਲਾਂ ਵੱਡੀਆਂ ਜਿਹੜੀਆਂ ਕਰੀਆਂ ਨੇ, ਇਹ ਸਾਨੂੰ ਸਮਝਣ ਦੀ ਲੋੜ ਹੈ ਔਰ ਇਹ ਬੜੀਆਂ ਕੰਮ ਦੀਆਂ ਨੇ। ਜਦੋਂ ਉਹਨੇ ਆਖਿਆ ਵੀ ਇਹ ਤਾਂ ਇੱਕ ਵਨ ਨੇਸ਼ਨ ਵਨ ਇੰਡੀਆ ਦਾ ਮਤਲਬ ਇਹਨਾਂ ਦਾ ਵੀ ਇੱਕੋ ਪ੍ਰਧਾਨ ਮੰਤਰੀ ਹੋਵੇ, ਮੋਦੀ ਸਾਹਿਬ ਆਪ ਹੀ ਇਹ ਤਾਨਾਸ਼ਾਹ ਬਣਨਾ ਚਾਹੁੰਦੇ ਨੇ। ਵਨ ਨੇਸ਼ਨ ਵਨ ਇੰਡੀਆ ਦਾ ਮਤਲਬ ਇਹਨਾਂ ਦਾ ਹਰੇਕ ਵਨ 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 ਵਨ। ਔਰ ਉਹ ਉਹਦੀ ਗੱਲ ਠੀਕ ਵੀ ਲੱਗਦੀ ਹੈ, ਕਿਉਂਕਿ ਜਿਹੜਾ ਇਹ ਚੋਣ ਮੈਨੀਫੈਸਟੋ ਹੈ ਭਾਰਤੀ ਜਨਤਾ ਪਾਰਟੀ ਦਾ, ਭਾਰਤੀ ਜਨਤਾ ਪਾਰਟੀ ਦਾ ਬਹੁਤ ਬਰੀਕ ਜਿਹਾ ਲਿਖਿਆ ਹੋਇਆ ਹੈ ਤੇ ਥੱਲੇ ਮੋਦੀ ਸਾਹਿਬ ਦੀ ਫੋਟੋ ਲਾ ਕੇ ਲਿਖਿਆ ਵੀ ਮੋਦੀ ਕੀ ਗਰੰਟੀ। ਜੇ ਗਰੰਟੀ ਮੋਦੀ ਦੇ ਹਰੇਕ ਜਿਹੜਾ ਚੈਪਟਰ ਲਿਖਿਆ ਮੋਦੀ ਕੀ ਗਰੰਟੀ, ਮੋਦੀ ਕੀ ਗਰੰਟੀ, ਮੋਦੀ ਕੀ ਗਰੰਟੀ। ਸੰਕਲਪ ਪੱਤਰ ਉਹਨੇ ਕਿਹਾ ਮੋਦੀ ਕੀ ਗਰੰਟੀ ਕਾ ਸੰਕਲਪ ਪੱਤਰ। ਸੋ ਇਹ ਜਿਹੜਾ ਹੈ ਵੀ ਮੋਦੀ ਸਾਹਿਬ ਪਾਰਟੀ ਤੋਂ ਵੀ ਉੱਪਰ ਹੋ ਗਏ, ਐਨਡੀਏ ਤੋਂ ਤਾਂ ਉੱਪਰ ਹੈਗੀ ਸੀ ਬੀਜੇਪੀ, ਪਰ ਉਹ ਬੀਜੇਪੀ ਤੋਂ ਵੀ ਉੱਪਰ ਹੋ ਗਏ, ਈਵਨ ਇੱਥੋਂ ਤੱਕ ਕਿ ਉਹ ਆਰਐਸਐਸ ਤੋਂ ਵੀ ਉੱਪਰ ਜਾਪਦੇ ਨੇ। ਉਹ ਕੁਛ ਆਪਦੇ ਆਪ ਨੂੰ, ਮੈਨੂੰ ਲੱਗਦਾ ਵੀ ਆਪਦੇ ਆਪ ਨੂੰ ਅਹਮ ਬ੍ਰਹਮਾ ਕਹਿਣ ਲੱਗ ਗਏ, ਉਹਦੇ ਉੱਤੇ ਇੱਕ ਤਾਂ ਉਹਨਾਂ ਨੇ ਹਮਲਾ ਕਰਿਆ ਵੀ ਇਹ ਗਲਤ ਹੈ ਇਹ ਦੇਸ਼। ਦੂਜਾ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਔਰ ਉਹ ਸੱਚ ਹੈ, ਤੱਥ ਹੀ ਦੱਸਦੇ ਨੇ ਵੀ ਬੀਜੇਪੀ ਕਹਿੰਦੇ ਚਾਰ ਸੌ ਦੇ ਪਾਰ, ਕਹਿੰਦੇ ਕਿੱਥੋਂ ਚਾਰ ਸੌ ਦੇ ਪਾਰ ਹੋਣਗੇ? ਉਹਨੇ ਸਟੇਟਾਂ ਗਿਣਤੀਆਂ, ਬਿਹਾਰ 'ਚ ਕਿੱਥੇ ਹੈ ਬੀਜੇਪੀ, ਮਹਾਰਾਸ਼ਟਰ 'ਚ ਕਿੱਥੇ ਹੈ, ਕਰਨਾਟਕ 'ਚ ਕਿੱਥੇ ਹੈ, ਤਾਮਿਲਨਾਡੂ 'ਚ ਕਿੱਥੇ ਹੈ, ਪੰਜਾਬ 'ਚ ਕਿੱਥੇ ਹੈ। ਉਹਨਾਂ ਨੇ ਗਿਣਤੀਆਂ ਵੀ ਕਿੱਥੇ ਹੈ ਬੀਜੇਪੀ, ਕਿਵੇਂ ਕਿਵੇਂ ਕਰੂਗੀ। ਉਹ ਵੀ ਉਹਨਾਂ ਨੇ ਕਾਫੀ ਕਦੀ ਕਦੀ ਸਟੇਟ ਗਿਣ ਕੇ ਇਹ ਦੱਸਣ ਦੀ ਕੋਸ਼ਿਸ਼ ਕਰੀ ਹੈ ਵੀ ਦੇਖੋ ਐਵੇਂ ਨਾ ਤੁਸੀਂ ਭੁਲੇਖੇ 'ਚ ਰਹੋ, ਇਹ ਹੁਣ ਨਹੀਂ ਆਉਂਦੇ। ਔਰ ਉਹ ਜੇ ਅਸੀਂ ਉਂਝ ਵੀ ਗਿਣਤੀਆਂ ਮਿੰਤੀਆਂ ਕਰੀਏ ਰੋਜ਼ ਦੀਆਂ ਵੀ ਜਿੰਨੀਆਂ ਸੀਟਾਂ ਬੀਜੇਪੀ ਕੋਲ ਹੈਗੀਆਂ ਨੇ, ਕਿਉਂਕਿ ਸਾਰੇ ਸੂਬੇ ਸਾਰੇ ਹੀ ਤਕਰੀਬਨ ਜਿੱਤੇ ਹੋਏ ਨੇ ਲੋਕ ਸਭਾ 'ਚ ਇਹਨਾਂ ਨੇ। ਜੇ ਅਸੀਂ ਉੱਤੋਂ ਚੱਲ ਪਈਏ, ਜੰਮੂ ਕਸ਼ਮੀਰ 'ਚ ਛੇ ਸੀਟਾਂ, ਛੇ ਚੋਂ ਤਿੰਨ ਇਹਨਾਂ ਨੇ ਜਿੱਤੀਆਂ ਹੋਈਆਂ ਨੇ, ਹੁਣ ਚੋਣ ਹੀ ਤਿੰਨ ਤੇ ਲੜ ਰਹੇ ਨੇ, ਤਿੰਨਾਂ ਚੋਂ ਇੱਕ ਅੱਧੀ ਹਾਰ ਤਾਂ ਸਕਦੇ ਨੇ, ਜਿੱਤ ਤਿੰਨ ਤੋਂ ਵੱਧ ਤਾਂ ਜਿੱਤ ਤਾਂ ਸਕਦੀ ਨਹੀਂ, ਜਾਂ ਚੋਣ ਹੀ ਤਿੰਨ ਤੇ ਹੈ। ਹਿਮਾਚਲ ਚਾਰ ਸੀਟਾਂ ਨੇ, ਚਾਰ ਤੋਂ ਵੱਧ ਪੰਜਵੀਂ ਕਿੱਥੋਂ ਲਿਆਉਣਗੇ ਜੇ ਚਾਰ ਵੀ ਜਿੱਤ ਲੈਣ, ਹਾਲਾਂਕਿ ਚਾਰ ਜਿੱਤਣੀ ਨਹੀਂ, ਸਰਕਾਰ ਵੀ ਉਲਟਦੀ ਆ ਹੁਣ ਤਾਂ।
ਜੀ ਬਿਲਕੁਲ
ਇਸੇ ਤਰ੍ਹਾਂ ਉੱਤਰਾਖੰਡ 'ਚ ਪੰਜ ਦੀਆਂ ਪੰਜੇ ਪੂਰੀਆਂ ਤੇ ਕਿੱਥੋਂ ਜਿੱਤ ਲੈਣਗੇ। ਬਿਹਾਰ 'ਚ ਚਾਲੀਆਂ ਚੋਂ ਉਨਤਾਲੀ ਨੇ ਦੋਹਾਂ ਦੇ ਗੱਠਜੋੜ 'ਚ, ਉੱਥੇ ਝਾਰਖੰਡ 'ਚ ਚੌਦਾਂ ਚੋਂ ਬਾਰਾਂ ਨੇ, ਤੇ ਮੱਧ ਪ੍ਰਦੇਸ਼ 'ਚ ਉਨੱਤੀ ਚੋਂ ਅਠਾਈ ਦੀਆਂ ਅਠਾਈ ਇਹਨਾਂ ਕੋਲ ਨੇ, ਤੇ ਰਾਜਸਥਾਨ 'ਚ ਪੱਚੀ ਦੀਆਂ ਹੀ ਦੋਨੇ ਰਲਾ ਕੇ ਇਹਨਾਂ ਦੇ ਲਾਈ ਨੂੰ ਰਲਾ ਕੇ ਇਹਨਾਂ ਕੋਲ ਹੀ ਨੇ। ਛੱਤੀਸਗੜ੍ਹ ਦੇ ਵਿੱਚ ਵੀ ਦਸ ਸੀਟਾਂ ਇਹਨਾਂ ਕੋਲ ਨੇ, ਗਿਆਰਾਂ ਚੋਂ ਨੌ ਇਹਨਾਂ ਕੋਲ ਨੇ, ਤੇ ਕਰਨਾਟਕਾ 'ਚ ਅਠਾਈ ਦੀਆਂ ਅਠਾਈ ਨੇ। ਉਹ ਇੰਨੀਆਂ ਸੀਟਾਂ ਹੋਰ ਉਹ ਹੁਣ ਉਹ ਉੱਥੇ ਹੋਰ ਕਿੱਥੋਂ ਲਿਆਉਣਗੇ? ਸੋ ਕੇਜਰੀਵਾਲ ਦੀ ਇਹ ਗੱਲ ਵੀ ਮੈਨੂੰ ਜੱਚਦੀ ਹੈ ਜਦ ਮੈਂ ਇਹਨਾਂ ਸੀਟਾਂ ਦੀ ਗਿਣਤੀ ਮਿੰਤੀ ਕਰਦਾ ਵੀ ਇਹ ਸੀਟ ਤਾਂ ਕਿਤੋਂ ਆਉਣੀ ਨਹੀਂ, ਜਾਊਗੀ। ਹਰੇਕ ਸਟੇਟ 'ਚ ਸੀਟਾਂ, ਚਾਹੇ ਅਸੀਂ ਜੰਮੂ ਕਸ਼ਮੀਰ ਲੈ ਲਈਏ, ਚਾਹੇ ਅਸੀਂ ਹਿਮਾਚਲ ਲੈ ਲਈਏ, ਚਾਹੇ ਹਰਿਆਣਾ ਲੈ ਲਈਏ, ਹਰਿਆਣਾ 'ਚ ਦਸ ਨੇ, ਦਸ ਤੋਂ ਹੁਣ ਗਿਆਰ੍ਹਵੀਂ ਥੋੜ੍ਹਾ ਲੈ ਆਉਣਗੇ, ਘਟਣਗੀਆਂ। ਤੇ ਉੱਤਰਾਖੰਡ ਲੈ ਲਈਏ ਜਾਂ ਬਿਹਾਰ 'ਚ ਉਨਤਾਲੀ, ਤੇ ਇਹ ਸੀਟਾਂ ਘਟਣ ਦੇ ਵਾਲੀ ਨੇ, ਕਿਉਂਕਿ ਸਾਰੀਆਂ ਪਹਿਲਾਂ ਹੀ ਸਾਰੀਆਂ ਲਈ ਬੈਠੇ ਨੇ ਤਕਰੀਬਨ, ਤੇ ਫਿਰ ਤਾਂ ਘਟਣੀਆਂ ਹੀ ਨੇ, ਵਧਣੀਆਂ ਤਾਂ ਹੈ ਨਹੀਂ। ਸੋ ਇਸ ਪੱਖੋਂ ਕੇਜਰੀਵਾਲ ਜੀ ਦੀ ਗੱਲ ਜਿਹੜੀ ਹੈ ਉਹ ਤੱਥਾਂ ਦੇ ਆਧਾਰ ਤੇ ਠੀਕ ਹੈ। ਦੂਜਾ ਉਹਨਾਂ ਦਾ ਇਹ ਹੈ ਵੀ ਇਹ ਉਹ ਕਹਿੰਦੇ ਮੈਂ ਬਹੁਤ ਇਮਾਨਦਾਰ ਹਾਂ। ਉਹਨਾਂ ਨੇ ਇੱਕ ਇਹ ਵੀ ਆਪਦਾ ਢੰਡੋਰਾ ਪਿੱਟਣ ਦੀ ਕੋਸ਼ਿਸ਼ ਕਰੀ ਹੈ ਵੀ ਮੈਂ ਬਹੁਤ ਇਮਾਨਦਾਰ ਹਾਂ, ਮੈਂ ਤਾਂ I R S ਅਫਸਰ ਸੀਗਾ ਤੇ ਕਮਿਸ਼ਨਰ ਰਿਹਾ ਮੈਂ, ਤੇ ਮੈਂ ਤਾਂ ਦਸ ਸਾਲ ਲਗਾਤਾਰ ਝੁੱਗੀਆਂ ਝੌਂਪੜੀਆਂ ਦੇ ਵਿੱਚ ਜਾ ਕੇ ਕੰਮ ਕੀਤਾ। ਇਹ ਜਿਹੜਾ ਮੈਨੂੰ ਐਂ ਲੱਗਦਾ ਹੈ ਵੀ ਮੈਂ ਨਹੀਂ ਕਹਿੰਦਾ ਕੇਜਰੀਵਾਲ ਨੇ ਕੋਈ ਕਰਪਸ਼ਨ ਕਰੀ ਹੈ ਨਹੀਂ ਕਰੀ, ਕੀ ਹੈ ਉਹ ਤਾਂ ਸਮਾਂ ਦੱਸੇਗਾ, ਕਿਉਂਕਿ ਉਹ ਕਿਸੇ ਨੇ ਕਿਹਾ ਸੀ ਸੱਚੇ ਫਾਂਸੀ ਚੜ੍ਹਦੇ ਦੇਖੇ ਝੂਠੇ ਐਸ਼ ਉਡਾਵਣ। ਇਹ ਸਾਡੇ ਸਿਸਟਮ ਦੇ ਵਿੱਚ ਇਹ ਹੁੰਦਾ ਹੈ, ਇਹ ਜਾਣਿਆ ਜਾਂਦਾ ਹੈ ਕਿ ਸੱਚਿਆਂ ਨੂੰ ਫਾਂਸੀ ਦਿੱਤੀ ਜਾਂਦੀ ਹੈ ਤੇ ਝੂਠੇ ਐਸ਼ ਕਰਦੇ ਨੇ, ਤੇ ਉਹਦੇ ਸਬੂਤ ਕੋਈ ਅੱਜ ਨਹੀਂ ਹੈਗੇ। ਚਾਹੇ ਤੁਸੀਂ ਮਨਸੂਰ ਲੈ ਲਓ, ਚਾਹੇ ਤੁਸੀਂ ਸੁਕਰਾਤ ਲੈ ਲਓ, ਚਾਹੇ ਤੁਸੀਂ ਈਸਾ ਮਸੀਹ ਲੈ ਲਓ, ਚਾਹੇ ਗੁਰੂ ਨਾਨਕ ਦੇਵ ਜੀ ਤੋਂ ਚੱਕੀਆਂ ਪਿਹਾਉਣ ਦੀ ਗੱਲ ਲੈ ਲਓ, ਚਾਹੇ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਲੈ ਲਓ, ਚਾਹੇ ਗੁਰੂ ਅਰਜਨ ਦੇਵ ਜੀ ਦੀ ਕੁਰਬਾਨੀ ਲੈ ਲਓ, ਚਾਹੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੀ ਗੱਲ ਲੈ ਲਓ, ਚਾਹੇ ਭਾਈ ਤਾਰੂ ਸਿੰਘ ਦੀ ਖੋਪੜੀ ਲਹਾਉਣ ਦੀ ਗੱਲ ਲੈ ਲਓ, ਤੇ ਤੁਸੀਂ ਚਾਹੇ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਲੈ ਲਓ, ਤੁਸੀਂ ਕੋਈ ਵੀ ਲੈ ਲਓ।
ਜੀ
ਔਰ ਕਿੰਨੇ ਨੇ ਹੋਰ ਆਪਣੇ ਜਿਹੜੇ ਹੈਗੇ ਨੇ ਭਗਤ ਸਿੰਘ ਹੋਰੀ, ਰਾਜਗੁਰੂ, ਸੁਖਦੇਵ ਤੇ ਮਦਨ ਲਾਲ ਢੀਂਗਰਾ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਬਾਬਰ ਅਕਾਲੀ, ਗਦਰੀ ਬਾਬੇ, ਕੋਈ ਅੰਤ ਨਹੀਂ ਹੈ। ਮਤਲਬ ਕੋਈ ਐਂ ਨਹੀਂ ਹੈ ਵੀ ਇੱਕ ਦੋ ਤਿੰਨ ਚਾਰ ਨਹੀਂ ਹੈਗੇ, ਲਾਈਨਾਂ ਲੱਗੀਆਂ ਹੋਈਆਂ ਨੇ। ਤੇ ਕਹਿੰਦੇ ਗੋਲੀ ਮਾਰਿਆਂ ਵੀ ਅਸੀਂ ਮੁੱਕਣਾ ਨਹੀਂ, ਐਡੀ ਲੰਬੀ ਸਾਡੀ ਕਰਤਾਰ ਲੋਕੋ, ਐਡੀ ਲੰਬੀ ਕਤਾਰ ਸੀ ਸਾਡੀ, ਵੀ ਮਾਰੀ ਜਾਣੇ ਗੋਲੀਆਂ ਤਾਂ ਵੀ ਨਹੀਂ, ਚਾਹੇ ਕੂਕੇ ਲੈ ਲਓ, ਤੋਪਾਂ ਨਾਲ ਉਡਾਤੇ, ਫਿਰ ਕਿਹੜਾ ਖਤਮ ਹੋ ਗਏ। ਸੋ ਉਸ ਦੇ ਤਰੀਕੇ ਨਾਲ ਜਦ ਮੈਂ ਦੇਖਦਾ ਕਾਲੇਪਨ ਦੀ ਜੇਲ੍ਹ ਭਰੀ ਅੰਗਰੇਜ਼ ਨੇ ਤਾਂ ਵੀ, ਸੋ ਉਹ ਤਾਂ ਗੱਲ ਕਦੇ ਖਤਮ ਨਹੀਂ ਹੁੰਦੀ, ਜਿਹੜਾ ਲੜਾਈ ਤਾਂ ਹੈਗੀ ਹੈ ਸਮਾਜ 'ਚ ਚੱਲਦੀ ਰਹਿੰਦੀ ਹੈ। ਪਰ ਅੱਜ ਸਾਡੇ ਸਮਾਜ ਨੂੰ, ਸਾਡੇ ਦੇਸ਼ ਨੂੰ ਵੱਡਾ ਦੁਖਾਂਤ ਕੀ ਆ ਗਿਆ, ਉਹਦੇ ਉੱਤੇ ਕੇਜਰੀਵਾਲ ਨੇ ਗੱਲ ਕਰੀ ਹੈ ਆਪਦੇ ਵੱਲੋਂ ਕਿ ਸਾਰੀਆਂ ਸੰਸਥਾਵਾਂ ਨੂੰ ਤੋੜਨਾ ਚਾਹੁੰਦੇ ਨੇ। ਅਸਲ 'ਚ ਉਹ ਗੱਲ ਉਸ ਤਰੀਕੇ ਨਾਲ ਕਈ ਵਾਰ ਕੇਂਦਰ 'ਚ ਨਹੀਂ ਹੁੰਦੀ, ਉਹਨਾਂ ਦਾ ਮਤਲਬ ਇਹ ਹੈ ਵੀ ਕਿਸੇ ਵੀ ਸੰਸਥਾ ਨੂੰ ਆਪਦੀ ਦੁਮ ਛੱਲਾ ਬਣਾ ਕੇ ਉਹਦੀ ਦੁਰਉਪਯੋਗ ਕਰਨਾ ਚਾਹੁੰਦੇ ਨੇ।
ਜੀ
ਉਸ ਦੁਰਉਪਯੋਗ ਦੇ ਰਾਹੀਂ ਇਹ ਜਿਹੜਾ ਵੀ ਇਹਨਾਂ ਦਾ ਵਿਰੋਧ ਕਰਨ ਵਾਲਾ ਹੈ, ਜਿਹਦੇ ਤੋਂ ਵੀ ਇਹਨਾਂ ਨੂੰ ਡਰ ਹੈ, ਉਹਨੂੰ ਇਹ ਅੰਦਰ ਕਰਦੇ ਨੇ। ਉਹ ਕੇਜਰੀਵਾਲ ਪ੍ਰੋਜੈਕਟ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਵੀ ਕਹਿ ਰਿਹਾ ਵੀ ਮੇਰੇ ਤੋਂ ਇਹਨਾਂ ਨੂੰ ਜ਼ਿਆਦਾ ਡਰ ਹੈ, ਤੇ ਡਰ ਤਾਂ ਉਹਨਾਂ ਨੇ ਦਿਖਾਇਆ, ਉਹਨਾਂ ਨੂੰ ਰਾਹੁਲ ਤੋਂ ਵੀ ਡਰ ਹੈ, ਉਹਨਾਂ ਨੂੰ ਕਈਆਂ ਬਥੇਰਿਆਂ ਤੋਂ ਡਰ ਹੈ।
ਜੀ।
ਸੋ ਇਹ ਜਿਹੜਾ ਉਹਦਾ ਬਾਹਰ ਆਉਣਾ ਹੈ, ਇਹਦਾ ਇੱਕ ਹੋਰ ਦੋ ਗੱਲਾਂ, ਕੁਛ ਮੈਨੂੰ ਇਹ ਵੀ ਲੱਗਦਾ ਸੀ ਵੀ ਕਈ ਵਾਰ ਜੇ ਅੰਦਰ ਰਹਿੰਦਾ ਤਾਂ ਲੋਕਾਂ ਦੇ ਅਸਰ, ਪਰ ਮੈਨੂੰ ਹੁਣ ਇਹ ਵੀ ਲੱਗਦਾ ਬਾਹਰ ਆਉਣ ਦਾ ਵੀ ਜਿਹੜਾ ਆਪ ਦਾ ਕੈਡਰ ਡੀਮੋਰਲਾਈਜ਼ ਹੋਇਆ ਹੋਇਆ ਸੀ, ਉਹਨੂੰ ਇੱਕ ਮੋਰਲ ਬੂਸਟ ਮਿਲੇਗਾ ਵੀ ਦੇਖਿਆ ਸਾਡੇ ਜ਼ਮਾਨਤ ਤਾਂ ਮਿਲੀ ਹੈ ਨਾ, ਉਹ ਜ਼ਮਾਨਤ ਅੱਧ ਵਿੱਚ ਆ ਗਈ ਹੈ, ਚਾਹੇ ਉਹਨਾਂ ਨੂੰ ਇਹ ਹੌਸਲਾ ਦੇਵੇਗਾ, ਕੋਸ਼ਿਸ਼ ਕਰੇਗਾ। ਤੇ ਹੁਣ ਮੌਕਾ ਮਿਲੇਗਾ ਜਿਹੜਾ ਵਿਰੋਧੀਆਂ ਨੂੰ ਇਹ ਕਹਿਣ ਦਾ ਕਿ ਲਓ ਬਾਹਰ ਆ ਗਿਆ, ਫਿਰ ਕਿਹੜਾ ਜ਼ੋਰ ਵਾਲੇ ਆਹ ਕੁਛ ਕਰਦਾ। ਸੌ ਇਲੈਕਸ਼ਨ ਕਮਿਸ਼ਨ ਤੋਂ ਨੋਟਿਸ ਦਵਾ ਸਕਦੇ ਨੇ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਇਲੈਕਸ਼ਨ ਕਮਿਸ਼ਨ ਵੀ ਅੱਜ ਕੱਲ੍ਹ ਦੇਖ ਦੇਖ ਕੇ ਠਿੱਕੇ ਕੱਢਦਾ ਹੈ। ਇਲੈਕਸ਼ਨ ਕਮਿਸ਼ਨ ਨੇ ਜਿੱਥੇ ਕ੍ਰਿਸ਼ਨ ਜੀ ਦੀ ਸਿੱਧੀ ਕੱਟ ਆਊਟ ਲਾਇਆ ਹੋਇਆ ਹੈ ਬੂਥ ਦੇ ਉੱਤੇ, ਉਹਦੇ ਉੱਤੇ ਐਕਸ਼ਨ ਨਹੀਂ ਲੈਣ ਨੂੰ ਤਿਆਰ ਇਲੈਕਸ਼ਨ ਕਮਿਸ਼ਨ। ਜਿੱਥੇ ਮੋਦੀ ਸਾਹਿਬ ਸਿੱਧਾ ਕਹਿੰਦੇ ਨੇ ਮੁਸਲਮਾਨ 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 ਆਪਦੇ ਭਾਸ਼ਣਾਂ 'ਚ, ਅੱਗੇ ਤਾਂ ਘੱਟ ਗਿਣਤੀਆਂ ਜਾਂ ਹੋਰ ਕਹਿੰਦੇ ਸੀ, ਹੁਣ ਤਾਂ ਸਿੱਧਾ ਮੁਸਲਮਾਨ ਕਹਿ ਰਹੇ ਨੇ। ਉਹ ਮੋਦੀ ਸਾਹਿਬ ਨੂੰ ਤਾਂ ਕੋਈ ਇਲੈਕਸ਼ਨ ਕਮਿਸ਼ਨ ਦੀ ਜ਼ਰੂਰਤ ਨਹੀਂ ਹੈ ਵੀ ਉਹਨਾਂ ਨੂੰ ਚਿੱਠੀ ਕੱਢੇ। ਤੇ ਪਰ ਜੇ ਖੜਗੇ ਸਾਹਿਬ ਨੇ ਕਹਿਤਾ ਕਿ ਵੀ ਇਹ ਡਾਟਾ ਡੇਟ ਪਾਇਆ ਹੈ, ਤੇ ਉਹ ਇਲੈਕਸ਼ਨ ਕਮਿਸ਼ਨ ਤਾਂ ਬਿਆਨ ਦੇਣ ਲੱਗ ਗਿਆ ਸਿਆਸਤਦਾਨ ਦੀ ਤਰ੍ਹਾਂ। ਡਾਟੇ ਦੀ ਜਸਟੀਫਾਈ ਦੋ ਹਜ਼ਾਰ ਉੱਨੀ ਤੋਂ ਵੀ ਦੋ ਹਜ਼ਾਰ ਉੱਨੀ ਦੋ ਹਜ਼ਾਰ ਉੱਨੀ ਚ ਤਾਂ ਤਿੰਨ ਸੌ ਸੱਤਰ ਸੀਟਾਂ ਤੇ ਦੋਸ਼ ਲੱਗਿਆ ਹੋਇਆ ਕਿ ਡਾਟਾ ਬਦਲਿਆ ਗਿਆ ਈ ਵੀ ਐਮ ਦਾ, ਉਹਦਾ ਜਵਾਬ ਤਾਂ ਦਿੱਤਾ ਨਹੀਂ ਸੀ ਇਲੈਕਸ਼ਨ ਕਮਿਸ਼ਨ। ਹੋਣਾ ਕਿ ਰਾਜੀਵ ਕੁਮਾਰ ਨੇ ਚਾਰ ਪੰਜਾਂ ਸਾਲਾਂ ਬਾਅਦ ਤੁਸੀਂ ਕਹਿੰਦੇ ਨਹੀਂ ਨਹੀਂ ਉਹ ਸਭ ਠੀਕ ਸੀ ਤੇ ਡਾਟਾ ਉੱਥੋਂ ਮਟੇਤਾ। ਸੋ ਮੈਨੂੰ ਐਂ ਲੱਗਦਾ ਵੀ ਵਾਕਈ ਕੇਜਰੀਵਾਲ ਜੀ ਦੀ ਇਹ ਗੱਲ ਠੀਕ ਹੈ ਕਿ ਸਾਰੀਆਂ ਸੰਸਥਾਵਾਂ ਨੂੰ ਕਬਜ਼ੇ 'ਚ ਕਰਕੇ ਸਾਰੇ ਜਿਹੜੀ ਅਸੀਂ ਤੰਤਰ ਬਣਾਇਆ ਸੀ ਉਹਨੂੰ ਤੋੜ ਕੇ, ਕਿਉਂਕਿ ਬਣਾਉਣਾ ਔਖਾ ਹੁੰਦਾ, ਤੋੜਨਾ ਕੋਈ ਔਖਾ ਕੰਮ ਨਹੀਂ। ਤੁਸੀਂ ਰੋਜ਼ ਹੀ ਘਰ ਬਣਦੇ ਦੇਖਦੇ ਹੋ, ਤੋੜ ਤਾਂ ਦੋ ਦਿਨਾਂ 'ਚ ਵੱਡੀਆਂ ਵੱਡੀਆਂ ਕੋਠੀਆਂ ਤੋੜ ਦਿੰਦੇ ਨੇ ਅੱਜ ਕੱਲ੍ਹ ਆ ਕੇ, ਬੁਲਡੋਜ਼ਰ ਹੀ ਤੋੜ ਦਿੰਦੇ ਨੇ, ਪਰ ਬਣਾਇਆ ਨਹੀਂ ਜਾ ਸਕਦਾ ਐਡੀ ਛੇਤੀ। ਸੋ ਜਿਹੜੀਆਂ ਸੰਸਥਾਵਾਂ ਅਸੀਂ ਆਜ਼ਾਦੀ ਤੋਂ ਬਾਅਦ ਬਣਾਈਆਂ ਸੀ, ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਨੂੰ ਵੱਡਾ ਖਤਰਾ ਹੈ। ਪਰ ਹੁਣ ਕੇਜਰੀਵਾਲ ਜੀ ਨੇ ਇੱਕ ਗੱਲ ਹੋਰ ਕੇਂਦਰਿਤ ਕਰੀ ਹੈ, ਹੋਰ ਕੇਂਦਰ ਤੇ ਕਰੀ ਹੈ ਕਿ ਇਹ ਪੁੱਛਦੇ ਨੇ, ਮੈਨੂੰ ਕਹਿੰਦੇ ਨੇ ਵੀ ਤੂੰ ਇਹ ਹੈ ਤੇਰਾ ਪ੍ਰਧਾਨ, ਸਾਨੂੰ ਇੰਡੀਆ I N D I ਨੂੰ ਪੁੱਛਣ ਤੁਹਾਡਾ ਪ੍ਰਧਾਨ ਮੰਤਰੀ ਕੌਣ ਹੋਏਗਾ। ਕਹਿੰਦਾ ਮੈਂ ਇਹ ਪੁੱਛਦਾ ਬੀਜੇਪੀ ਨੂੰ ਵੀ ਤੁਹਾਡਾ ਕੌਣ ਹੋਏਗਾ? ਮੋਦੀ ਸਾਹਿਬ ਤਾਂ ਪਝੱਤਰ ਸਾਲ ਦੇ ਹੋ ਰਹੇ ਨੇ ਤੇ ਪਝੱਤਰ ਸਾਲ ਦੇ ਤਾਂ ਤੁਸੀਂ ਉਹ ਮਾਰਗਦਰਸ਼ਕ ਮੰਡਲ ਚ ਪਾਤੇ।
ਹੂੰ
ਕਹਿਣ ਲੱਗੇ ਹੁਣ ਤੁਸੀਂ ਐਂ ਨਾ ਸੋਚੋ ਮੋਦੀ ਸਾਹਿਬ ਨੂੰ ਵੋਟ ਪਾ ਰਹੇ ਹੋ, ਤੁਸੀਂ ਸਮਝੋ ਅਮਿਤ ਸ਼ਾਹ ਨੂੰ ਪਾ ਰਹੇ ਹੋ।
ਹੂੰ
ਸੋ ਉਹ ਵੀ ਉਹਨਾਂ ਨੇ ਚੰਗਾ, ਉਹ ਮੈਂ ਕਹਾਂਗਾ ਵੀ ਕੁਛ ਗੱਲਾਂ 'ਚ ਬੜੀ ਹਾਜ਼ਰ ਜਵਾਬੀ ਨਾਲ ਜਵਾਬ ਦਿੱਤੇ ਨੇ, ਚਾਹੇ ਉਹਨਾਂ ਦੇ ਬੋਲਣ ਦਾ ਸਟਾਈਲ ਤਾਂ ਉਹੀ ਹੈ, ਖੈਰ ਲੀਡਰ ਦਾ ਸਟਾਈਲ ਹੋਣਾ ਤਾਂ ਥੋੜ੍ਹਾ ਡੈਸ਼ਿੰਗ ਹੀ ਹੈ, ਪਰ ਜਿੰਨਾ ਉਹ ਉੱਚੀ ਬੋਲਦੇ ਨੇ ਉਨੀ ਕਈ ਵਾਰ ਲੋੜ ਵੀ ਨਹੀਂ ਹੁੰਦੀ। ਮੈਨੂੰ ਵੀ ਲੋਕ ਕਹਿੰਦੇ ਨੇ ਵੀ ਤੁਸੀਂ ਬਹੁਤ ਉੱਚੀ ਬੋਲਦੇ ਹੋ, ਮੈਨੂੰ ਵੀ ਲੱਗਦਾ ਹੁੰਦਾ ਵੀ ਹਾਂ ਮੈਂ ਬੋਲਦਾ ਉੱਚੀ ਹਾਂ, ਪਰ ਆਦਤ ਬਣ ਜਾਂਦੀ ਹੈ। ਉਹ ਆਦਤ ਕਈ ਵਾਰ ਬੰਦੇ ਤੋਂ ਛੱਡੀ ਨਹੀਂ ਜਾਂਦੀ, ਉਹ ਕੇਜਰੀਵਾਲ ਸਾਹਿਬ ਤੋਂ ਵੀ ਨਹੀਂ ਛੱਡੀ ਜਾਂਦੀ। ਮੈਂ ਤਾਂ ਦੋਸ਼ ਨਹੀਂ ਦਿੰਦਾ ਉਹਨਾਂ ਨੂੰ ਕਿਉਂਕਿ ਮੇਰੇ ਤੋਂ ਵੀ ਨਹੀਂ ਛੱਡੀ ਜਾ ਰਹੀ। ਕਈ ਵਾਰ ਸੋਚੀਦਾ ਵੀ ਯਾਰ ਉੱਚਾ ਬੋਲਣ ਦੀ ਬਜਾਏ ਹੌਲੀ ਬੋਲ ਦੋ। ਸੋ ਉਹਨਾਂ ਨੇ ਜਿੰਨਾ ਵੀ ਭਾਸ਼ਣ ਕਰਿਆ ਕਰਿਆ ਉਹਨਾਂ ਨੇ ਜੋਸ਼ ਦਿਵਾਉਣ ਵਾਸਤੇ ਹੈ, ਪਰ ਉਹਦੇ 'ਚ ਉਹਨਾਂ ਨੇ ਤੱਥ ਜ਼ਰੂਰ ਜਿਹਨੇ ਗੱਲਾਂ ਤੇ ਇਸ਼ਾਰਾ ਕਰਿਆ ਉਹ ਬਹੁਤ ਮਹੱਤਵਪੂਰਨ, ਉਹ ਸਾਨੂੰ ਸਮਝਣ ਦੀ ਲੋੜ ਹੈ।
ਬਿਲਕੁਲ
ਉਹ ਸਾਡੀ ਡੈਮੋਕ੍ਰੇਸੀ ਵਾਸਤੇ ਬਹੁਤ ਹੀ ਮੈਂ ਕਹਾਂਗਾ ਵੀ ਇੱਕ ਇਹੋ ਜਿਹਾ ਮੋੜ ਆ ਗਿਆ ਵੀ ਜਾਂ ਅਸੀਂ ਇੱਧਰ ਆ ਜਾਂ ਇੱਧਰ। ਇਸ ਚੋਣ ਨੇ ਹਾਲਾਂਕਿ ਕਦੀ ਵੀ ਕੋਈ ਹਮੇਸ਼ਾ ਜੇ ਕਾਲੀ ਬੋਲੀ ਰਾਤ ਤੋਂ ਹੋਰ ਕਾਲੀ ਹੋ ਜੇ ਤੇ ਇਹ ਨਹੀਂ ਹੁੰਦਾ ਵੀ ਉਦੋਂ ਮੁੜ ਕੇ ਚਿੱਟੀ ਨਹੀਂ ਹੋਣੀ, ਚਾਨਣ ਨਹੀਂ ਹੋਣਾ, ਚਾਨਣ ਤਾਂ ਹੁੰਦਾ ਹੀ ਹੈ। ਤੇ ਜਿੱਥੇ ਛੇ ਮਹੀਨੇ ਧਰੁਵ ਦੇ ਉੱਤੇ ਰਾਤ ਰਹਿੰਦੀ, ਉੱਥੇ ਵੀ ਛੇ ਮਹੀਨੇ ਬਾਅਦ ਦਿਨ ਚੜ੍ਹ ਜਾਂਦਾ। ਆਪਣੇ ਤੇ ਚੌਵੀ ਘੰਟੇ ਦੀ ਰਾਤ ਹੁੰਦੀ ਹੈ ਨਾ, ਕਦੇ ਕਦੇ ਬਾਰਾਂ ਘੰਟੇ ਦੀ, ਕਦੇ ਕਦੇ ਚੌਦਾਂ ਘੰਟੇ ਦੀ ਹੋ ਜਾਂਦੀ ਹੈ।
ਜਦ ਰਾਤਾਂ ਦਸੰਬਰ ਦੇ ਵਿੱਚ ਹੀ ਅਸੀਂ ਦੇਖੀਏ, ਪਰ ਧਰੁਵਾਂ ਤੇ ਤਾਂ ਛੇ ਮਹੀਨੇ ਰਾਤ ਰਹਿੰਦੀ ਹੈ, ਫਿਰ ਵੀ ਉੱਥੇ ਦਿਨ ਚੜ੍ਹਦਾ। ਸੋ ਇਸ ਕਰਕੇ ਕਦੇ ਵੀ ਐਸਾ ਨਹੀਂ ਹੁੰਦਾ, ਬੀਜ ਨਾਸ ਨਹੀਂ ਹੁੰਦਾ ਕਿਸੇ ਗੱਲ ਦਾ। ਦੁਨੀਆ 'ਚ ਬਦਲਾਅ ਆਏ ਨੇ, ਸਾਰੀ ਦੁਨੀਆ 'ਚ ਆਏ ਨੇ। ਅਸੀਂ ਕਿਸ ਥਾਂ ਤੋਂ ਇਨਸਾਨ ਜਿਹੜਾ ਹੈ ਜੰਗਲਾਂ 'ਚ ਰਹਿੰਦਾ ਸੀ, ਕੱਪੜਾ ਨਹੀਂ ਸੀ ਉਹਦੇ ਕੋਲ, ਅੱਗ ਨਹੀਂ ਬਾਲਣੀ ਆਉਂਦੀ ਸੀ, ਉੱਥੋਂ ਉੱਠ ਕੇ ਅਸੀਂ ਅੱਗੇ ਆਏ ਹਾਂ। ਤੇ ਇੱਥੇ ਹੁਣ ਵੀ ਕੇਜਰੀਵਾਲ ਜੀ ਨੇ ਜਿਹੜੀਆਂ ਗੱਲਾਂ ਤੇ ਇਸ਼ਾਰਾ ਕਰਿਆ ਉਹ ਇਹ ਹੈ ਕਿ ਦੇਸ਼ ਨੇ ਜਿਹੜਾ ਕੁਝ ਬਣਾਇਆ ਸੀ, ਚਾਹੇ ਉਹ ਸੰਵਿਧਾਨ ਬਣਾਇਆ ਸੀ, ਚਾਹੇ ਸੰਸਥਾਵਾਂ ਬਣਾਈਆਂ ਸੀ, ਚਾਹੇ ਜਮਹੂਰੀਅਤ ਦਾ ਕਾਰਜ ਪ੍ਰਣਾਲੀ ਬਣਾਈ ਸੀ, ਚਾਹੇ ਉਹਦੇ 'ਚ ਕੁਝ ਨਿਯਮ ਬਣਾਏ ਸੀ, ਇਸ ਵਕਤ ਦੀ ਇਹ ਸਰਕਾਰ ਜਿਹੜੀ ਮੋਦੀ ਸਰਕਾਰ ਹੈ, ਇਸ ਨੇ ਉਹ ਸਾਰੀਆਂ ਸੰਸਥਾਵਾਂ ਨੂੰ ਤੋੜਨਾ ਸ਼ੁਰੂ ਕਰਿਆ ਹੋਇਆ ਹੈ, ਸੰਸਥਾਵਾਂ ਨੂੰ ਆਪਦੇ ਕਬਜ਼ੇ 'ਚ ਕਰਿਆ ਹੋਇਆ ਹੈ ਤੇ ਇਹ ਆਪਣੀ ਤਾਨਾਸ਼ਾਹੀ ਕਾਇਮ ਕਰਨੀ ਚਾਹੁੰਦੇ ਨੇ। ਇਹ ਜਿਹੜਾ ਵੀ ਵਿਰੋਧੀ ਹੈ ਉਹਦੇ ਉੱਤੇ ਦੋਸ਼ ਲਾ ਕੇ ਉਹਨੂੰ ਅੰਦਰ ਸੁੱਟਣਾ ਚਾਹੁੰਦੇ ਨੇ ਤੇ ਦੁਰਉਪਯੋਗ ਕਰ ਰਹੇ ਨੇ ਸੰਸਥਾਵਾਂ ਦਾ। ਇਸ ਕਰਕੇ ਸਾਡੀ ਜਮਹੂਰੀਅਤ ਨੂੰ ਖਤਰਾ ਹੈ। ਪਰ ਉਹ ਖਤਰੇ ਦੇ ਉੱਤੇ ਉਹਨਾਂ ਨੇ ਜਿਹੜਾ ਜਵਾਬ ਦਿੱਤਾ ਉਹ ਇਹ ਹੈ ਵੀ ਤੁਸੀਂ ਸਾਨੂੰ ਕੀ ਸਵਾਲ ਕਰਦੇ ਹੋ, ਤੁਸੀਂ ਆਪਦੇ ਸਵਾਲਾਂ ਦੇ ਜਵਾਬ ਦਿਓ।
ਜੀ
ਤੇ ਇਹ ਮੈਨੂੰ ਲੱਗਦਾ ਵੀ ਉਹ ਠੀਕ ਹੈ। ਉਹਨਾਂ ਨੇ ਇੱਕ ਆਪਦੇ ਸਮੱਗਰੀ ਆਪਦੇ ਆਪ ਵਰਕਰਾਂ ਨੂੰ ਜਾਂ ਹੋਰਾਂ ਨੂੰ ਵੀ I N D A ਗੱਠਜੋੜ ਨੂੰ ਵੀ ਇਹ ਦੇਤੀ। ਹਾਲਾਂਕਿ I N D A ਗੱਠਜੋੜ ਤਾਂ ਬੜੇ ਪਿਆਰ ਨਾਲ ਪ੍ਰਿਯੰਕਾ ਗਾਂਧੀ ਦੀ ਮੈਂ ਭਾਸ਼ਣ ਸੁਣਦਾ, ਕਦੀ ਉਹ ਆਪਣਾ ਤਹੱਮਲ ਨਹੀਂ ਗੁੰਮ ਕਰਦੀ, ਨਾ ਉਹ ਸ਼ਬਦਾਂ ਦੀ ਮਰਿਆਦਾ ਭੁੱਲਦੀ ਹੈ, ਪਰ ਬੜੇ ਜੋਸ਼ ਨਾਲ ਬੋਲਦੀ ਹੈ, ਕਦੇ ਕਦੇ ਇਮੋਸ਼ਨਲ ਵੀ ਬਹੁਤ ਹੋ ਜਾਂਦੀ ਹੈ, ਸੰਵੇਦਨਾ ਬਹੁਤ ਜ਼ਿਆਦਾ ਹੁੰਦੇ ਨੇ ਮਾਮਲਿਆਂ 'ਚ। ਤੇ ਕੇਜਰੀਵਾਲ ਜੀ ਨੇ ਵੀ ਆਪਦੇ ਲੋਕਾਂ ਨੂੰ ਇੱਕ ਹੌਸਲਾ ਦਿੱਤਾ ਹੈ ਤੇ ਬਾਹਰ ਆਉਣ ਸਾਰ ਜਿਵੇਂ ਕਹਿੰਦੇ ਨੇ ਧਾੜਨ ਵਾਲੀ ਗੱਲ ਕਰੀ ਹੈ, ਪਰ ਤੱਥਾਂ ਨਾਲ ਕਰੀ ਹੈ। ਇਸ ਕਰਕੇ ਉਹ ਠੀਕ ਹੈ, ਉਹਦਾ ਫਾਇਦਾ ਹੀ ਹੋਏਗਾ I N D A ਗੱਠਜੋੜ ਨੂੰ। ਤੇ ਜਿੰਨਾ ਕਿ ਇਹ ਹੋਊਗਾ ਵੀ ਲਓ ਜੀ ਬਾਹਰ ਆ ਗਿਆ, ਹੁਣ ਕੀ ਕਰ ਲਿਆ, ਇਹੋ ਜਿਹੀ ਗੱਲ ਹੈ, ਕਿਉਂਕਿ ਅੰਦਰ ਬੈਠੇ ਦਾ ਇੱਕ ਹੋਰ ਫਾਇਦਾ ਹੁੰਦਾ ਲੋਕਾਂ ਦਾ। ਇਹ ਸੀਗਾ ਈਵਨ ਜਿਹੜੇ ਕੱਟੜ ਤੋਂ ਕੱਟੜ ਵਿਰੋਧੀ ਸੀ ਯਾਰ ਇਹ ਤਾਂ ਬਹੁਤ ਜ਼ਿਆਦਤੀ ਹੈ, ਹੈਂ ਇਸ ਜਿਹੜੇ ਮਨੁੱਖੀ, ਕਿਉਂਕਿ ਮੈਂ ਤਾਂ ਮਨੁੱਖੀ ਸੋਚ ਦਾ ਵਿਦਿਆਰਥੀ ਹੋਈ ਹਾਂ, ਮੇਰਾ ਕਿੱਤਾ ਹੀ ਮਨੁੱਖੀ ਸਰੀਰ ਤੇ ਮਨ ਨੂੰ ਸਮਝਣਾ ਤੇ ਉਹਦਾ ਇਲਾਜ ਕਰਨ ਦੀ ਕੋਸ਼ਿਸ਼ ਕਰਨੀ ਹੈ ਸਰੀਰ ਦੀ। ਤੇ ਉਹਦੇ ਵਿੱਚ ਮੈਨੂੰ ਇਹ ਲੱਗਦਾ ਹੈ ਵੀ ਇੱਕ ਪਾਸੇ ਇਹ ਵੀ ਸੀਗਾ ਵੀ ਲੋਕ ਦੇਖੋ ਜੀ ਉਹਨੂੰ ਅੰਦਰ ਪਾ ਰੱਖਿਆ ਹੋਰ ਹੈ, ਲੋਕਾਂ ਨੇ ਕਿਹਾ ਯਾਰ ਹੁਣ ਬਾਹਰ ਆ ਗਿਆ ਤੇ ਰਾਤ ਗਈ ਬਾਤ ਗਈ ਵਾਲੀ ਗੱਲ ਹੋ ਜਾਣੀ ਹੈ। ਪਰ ਬਾਹਰ ਆ ਕੇ ਉਹਨੇ ਆਪਦੀ ਹਾਜ਼ਰੀ ਲਵਾਉਣੀ ਸ਼ੁਰੂ ਕਰਤੀ, ਜਿਹਦੇ ਨਾਲ ਉਹਦੇ ਬਾਹਰ ਜਿਹੜੀ ਉਹ ਜੇਲ੍ਹ ਹੈ ਉਹ ਲੋਕ ਭੁੱਲਣਗੇ ਨਹੀਂ, ਉਹ ਮੁੜ ਮੁੜ ਉਸ ਜੇਲ੍ਹ ਨੂੰ ਯਾਦ ਕਰਾਏਗਾ ਵੀ ਮੇਰੇ ਨਾਲ ਆਹ ਕਰਿਆ, ਆਹ ਕਰਿਆ, ਇਸ ਤਰ੍ਹਾਂ ਕਰਿਆ। ਉਹ ਫਿਰ ਕਹਾਣੀਆਂ ਹੁਣ ਜਿਸ ਤਰੀਕੇ ਨਾਲ ਬੋਲੇ ਨੇ ਕੇਜਰੀਵਾਲ ਜੀ, ਮੈਨੂੰ ਲੱਗਦਾ ਉਹ ਕਹਾਣੀਆਂ ਲੋਕਾਂ ਤੇ ਅਸਰ ਕਰਨਗੀਆਂ। ਤੇ ਜਿਹੋ ਜਿਹਾ ਮੋਦੀ ਸਾਹਿਬ ਰੋਜ਼ ਭਾਸ਼ਣ ਕਰ ਰਹੇ ਨੇ ਤੇ ਜਿਹੋ ਜਿਹਾ ਇਲੈਕਸ਼ਨ ਕਮਿਸ਼ਨ ਉਹਦੇ ਉੱਤੇ ਕੋਈ ਉਹਨਾਂ 'ਚ ਕੋਈ ਐਕਸ਼ਨ ਨਹੀਂ ਲੈਂਦਾ ਤੇ ਦੂਜਿਆਂ ਨੂੰ ਐਂ ਧਾੜ ਕੇ ਪੈਂਦੇ ਨੇ election E C I of India, election commission, ਮੁੱਖ ਚੋਣ ਕਮਿਸ਼ਨ, ਮੈਨੂੰ ਲੱਗਦਾ ਉੱਥੇ ਵੀ ਕਿਤੇ ਲੋਕਾਂ ਨੂੰ ਇਹ ਲੱਗਦਾ ਹੈ ਵੀ ਕਿਤੇ ਨਾ ਕਿਤੇ ਹੁਣ ਤਾਂ ਸਿੱਧੀ ਇੱਕ ਧਿਰ ਬਣਨ ਲੱਗ ਗਈ, ਜਦ ਕਿ ਚੋਣ ਕਮਿਸ਼ਨ ਧਿਰ ਨਹੀਂ ਬਣਦਾ ਹੁੰਦਾ।
ਜੀ
ਖੜਗੇ ਸਾਹਿਬ ਨੇ ਆਪਣੀ ਚਿੱਠੀ ਲਿਖਤੀ, ਪਬਲਿਕ 'ਚ ਜਾਰੀ ਕਰਤੀ ਤੇ ਵੀ ਡੇਟਾ ਕਿਉਂ ਨਹੀਂ ਪਾਇਆ, ਛੇ ਪਰਸੈਂਟ ਕਿਉਂ ਵੱਧ ਗਿਆ। ਤੇ ਇਲੈਕਸ਼ਨ ਕਮਿਸ਼ਨ ਜੋ ਮੁੱਖ ਚੋਣ ਕਮਿਸ਼ਨ ਨੇ ਉਹਦਾ ਜਵਾਬ ਠੀਕ ਦੇਣ ਦੀ ਬਜਾਏ ਮਿਹਣੇ ਦੇਣੇ ਸ਼ੁਰੂ ਕਰਤੇ। ਮੁੱਖ ਚੋਣ ਕਮਿਸ਼ਨ ਕੋਈ ਪੋਲੀਟੀਕਲ ਧਿਰ ਨਹੀਂ ਹੈ, ਮੁੱਖ ਚੋਣ ਕਮਿਸ਼ਨ ਕੋਈ ਇੱਕ ਧਿਰ ਨਹੀਂ ਹੈ, ਕੋਈ ਇੱਕ ਪਾਰਟੀ ਦਾ ਬੰਦਾ ਨਹੀਂ ਹੈ। ਮੁੱਖ ਚੋਣ ਕਮਿਸ਼ਨ ਇੱਕ ਸਾਰਿਆਂ ਦਾ ਸਾਂਝਾ ਹੈ।
ਸਾਰਿਆਂ ਦਾ ਸਾਂਝਾ ਰੈਫਰੀ ਹੈ। ਤੇ ਜੇ ਉਹਨੇ ਇਹ ਕੁਝ ਕਰਨਾ ਸ਼ੁਰੂ ਕਰਤਾ ਵੀ ਮਿਹਣੇ ਦੇਣੇ ਸ਼ੁਰੂ ਕਰਤੇ, ਉਹ ਦੱਸ ਦੇ ਕਿ ਅਸੀਂ ਗਿਆਰਾਂ ਦਿਨ ਲੇਟ ਕਿਉਂ ਪਾਏ ਨੇ। ਮੈਂ ਮੈਂ ਵੀ ਸਵਾਲ ਕਰਿਆ ਵੀ ਇੱਕ ਸੌ ਦੋ ਵੋਟ ਸੀਟਾਂ ਦੀ ਚੋਣ ਹੁੰਦੀ ਆ, ਤੁਸੀਂ ਡਾਟਾ ਨਹੀਂ ਪਾਉਂਦੇ। ਫਿਰ ਅਠਾਸੀ ਸੀਟਾਂ ਤੇ ਚੋਣ ਹੁੰਦੀ ਆ, ਉਨਾਨਵੇਂ ਤੇ ਤੁਸੀਂ ਡਾਟਾ ਨਹੀਂ ਪਾਉਂਦੇ, ਤੁਸੀਂ ਵੋਟਾਂ ਨਹੀਂ ਪਾਉਂਦੇ ਕਿੰਨੀਆਂ ਪਈਆਂ। ਫਿਰ ਜਦ ਅਖਬਾਰਾਂ 'ਚ ਖਬਰ ਲੱਗ ਜਾਂਦੀ ਆ, ਫਿਰ ਦੋਹਾਂ ਦਾ ਪਾ ਦਿੰਦੇ ਹੋ। ਉਹ ਫਿਰ ਉਨਾਨਵੇਂ ਦਾ ਚਾਰ ਦਿਨ 'ਚ ਕਿਵੇਂ ਤਿਆਰ ਹੋ ਗਿਆ? ਪਹਿਲਾਂ ਗਿਆਰਾਂ ਦਿਨ 'ਚ ਕਿਉਂ ਨਹੀਂ ਤਿਆਰ ਹੋਇਆ? ਤੁਸੀਂ ਤਾਂ ਸਤਾਰਾਂ ਸੀ ਫਾਰਮ ਰੋਜ਼ ਭਰਾਉਣਾ, ਵਿੱਚ ਲਿਖਿਆ ਤੁਸੀਂ ਹਰੇਕ ਉਸਦੇ ਚੋਣ ਜਿਹੜਾ ਏਜੰਟ ਹੈ ਉਹਨੂੰ ਵੀ ਫਾਰਮ ਦੇਣਾ, ਜੋ ਨਾ ਵੀ ਮੰਗੇ ਤਾਂ ਵੀ ਦੇਣਾ। ਇਲੈਕਸ਼ਨ ਰੂਲਾਂ ਦੇ ਵਿੱਚ ਗਾਈਡ ਬੁੱਕ 'ਚ ਆਰ ਓ ਦੇ ਨੂੰ ਮੈਂਡੇਟਰੀ ਬਣਾਇਆ, ਉਹਦੇ ਉੱਤੇ ਹੁਕਮ ਲਾਇਆ ਕਿ ਇਹ ਫਾਰਮ ਦੇਣਾ, ਚਾਹੇ ਕੋਈ ਮੰਗੇ ਚਾਹੇ ਨਾ ਮੰਗੇ, ਪੋਲਿੰਗ ਅਧਿਕਾਰੀ ਹੈ ਜਿਹੜਾ ਉਹਨੇ ਪ੍ਰੈਜ਼ਾਈਡਿੰਗ ਅਫਸਰ ਨੇ। ਤੇ ਫਿਰ ਅੱਗੇ ਵੀ ਹੈ, ਪਹਿਲਾਂ ਮੈਨੂੰ ਮੈਂ ਨਹੀਂ ਸੀ, ਹੁਣ ਮੈਂ ਦੁਬਾਰਾ ਪੜ੍ਹਿਆ ਹੈ ਤੇ ਉਹ ਕਿਤੇ ਓਵਰਲੁੱਕ ਹੋਇਆ ਸੀ ਮੇਰੇ ਤੋਂ। ਮੈਨੂੰ ਸੀਗਾ ਵੀ ਫਾਰਮ ਤਾਂ ਸੀਲ ਕਰਕੇ ਜਾਂਦੇ ਨੇ, ਉਹਨਾਂ ਨੇ ਇੱਕ ਫਾਰਮ ਸੀਲ ਕਰਕੇ ਭੇਜਣਾ, ਇੱਕ ਅਨਸੀਲਡ ਵੀ ਦੇਣਾ ਤਾਂ ਕੋਈ ਗਿਣਤੀ ਵੀ ਹੁੰਦੀ ਰਹੇ। ਜੇ ਹਰ ਵਾਰੀ ਡਾਟਾ ਘੰਟੇ ਘੰਟੇ ਦੋ ਦੋ ਘੰਟੇ ਬਾਅਦ ਜਾਰੀ ਕਰਨਾ ਹੈ, ਜੇ ਈ ਵੀ ਐਮ ਬੰਦ ਕਰਨ ਤੋਂ ਬਾਅਦ ਵੋਟ ਵਿੱਚ ਪੈਣੀ ਨਹੀਂ, ਗਿਣਤੀ ਸਾਰਿਆਂ ਨੂੰ ਦੱਸ ਕੇ ਉਹ ਫਾਰਮ ਸਾਈਨ ਕਰਕੇ ਦੇਣਾ ਹੈ, ਉਹ ਸਾਈਨਡ ਫਾਰਮ ਹਰੇਕ ਨੂੰ ਦੇਣਾ ਹੈ ਤੇ ਇੱਕ ਸੀਲ ਕਰਕੇ ਭੇਜਣਾ, ਇੱਕ ਅਨਸੀਲਡ ਭੇਜਣਾ ਹੈ, ਤੇ ਫਿਰ ਭਾਈ ਇਹ ਗਿਣਤੀ ਜੋੜਨ ਦਾ ਕੀ ਔਖਾ ਕੰਮ ਸੀ? ਉਹਦੇ 'ਚ ਗਿਆਰਾਂ ਦਿਨ ਕਿਵੇਂ ਲੱਗੇ? ਜਦ ਚੋਣਾਂ, ਮੈਂ ਕਹਿੰਦਾ ਤੁਸੀਂ ਚੋਣਾਂ ਕਲੋਜ਼ ਦੇ ਉੱਦਾਂ ਕਹਿਤਾ ਵੀ ਇੰਨੀ ਕੁ ਵੋਟ ਪਈ ਹੈ, ਚਲੋ ਮੰਨ ਲਿਆ, ਪਰ ਜਦ ਉਹ ਚੋਣ ਹੋ ਚੁੱਕੀ, ਸੀਲਿੰਗ ਜਿਹੜੀ ਈਵੀਐਮ ਬੰਦ ਹੋ ਗਈ, ਤੁਸੀਂ ਉਹਦੇ ਤੇ ਤਾਂ ਸਿੱਧਾ ਹੀ ਆ ਗਿਆ ਨਾ। ਹੁਣ ਉਦੋਂ ਬਾਅਦ ਤਾਂ ਵਧਣੀ ਘਟਣੀ ਨਹੀਂ, ਤੁਸੀਂ ਇਹ ਤਾਂ ਸਾਰੇ ਪੰਦਰਾਂ ਮਿੰਟਾਂ ਦਾ ਕੰਮ ਸੀ। ਅੱਜ ਕੱਲ੍ਹ ਤਾਂ ਫੋਟੋ ਖਿੱਚੋ ਭੇਜ ਦਿਓ, ਉਹਦੀ ਜੋੜ ਹੋ ਜਾਂਦਾ, ਕੋਈ ਔਖਾ ਕੰਮ ਹੀ ਨਹੀਂ ਹੈ। ਤੋ ਇਹ ਜਾਣਬੁੱਝ ਕੇ ਨਹੀਂ ਕਰਿਆ ਗਿਆ ਸੀ। ਤੇ ਉਸ ਤਰੀਕੇ ਦੇ ਨਾਲ ਕੇਜਰੀਵਾਲ ਸਾਹਿਬ ਦਾ ਜਿਹੜਾ ਕੁਝ ਵੀ ਉਹਨਾਂ ਨੇ ਕਿਹਾ ਮੋਟੇ ਤੌਰ ਤੇ ਮੈਂ ਕਹਾਂਗਾ ਵੀ ਅੱਜ ਇਸ ਦੀ ਲੋੜ ਸੀ ਔਰ ਉਹਨਾਂ ਨੇ ਠੀਕ ਦੱਸਿਆ। ਵੈਸੇ ਸਾਰੇ ਲੀਡਰ ਵੀ ਦੱਸ ਰਹੇ ਨੇ, ਪਰ ਕੇਜਰੀਵਾਲ ਦਾ ਆਪਣਾ ਅੰਦਾਜ਼ ਹੈ। ਉਹ ਕਹਿੰਦੇ ਗਾਲਿਬ ਕਾ ਅੰਦਾਜ਼ ਬਿਆਨ ਔਰ ਹੋਰ ਸ਼ੇਰ ਲਿਖਣ ਵਾਲੇ ਤਾਂ ਹੋਰ ਵੀ ਬਹੁਤ ਨੇ, ਗਾਉਣ ਵਾਲੇ ਬੋਲਣ ਵਾਲੇ ਵੀ ਬਹੁਤ ਨੇ, ਪਰ ਗਾਲਿਬ ਦਾ ਆਪਣਾ ਬਿਆਨ ਹੈ, ਕੇਜਰੀਵਾਲ ਸਾਹਿਬ ਦਾ ਆਪਣਾ ਬਿਆਨ ਹੈ, ਉਹਨਾਂ ਦਾ ਆਪਣਾ ਤਰੀਕਾ ਉਹੀ ਗੱਲ ਕਹਿਣ ਦਾ। ਪਰ ਮੈਨੂੰ ਉਹ ਗੱਲ ਜਚੀ ਹੈ, ਸਹੀ ਗੱਲ ਹੈ। ਸਾਨੂੰ ਸਾਰੇ ਦੇਸ਼ ਵਾਸੀਆਂ ਨੂੰ ਦੇਖਣਾ ਚਾਹੀਦਾ ਹੈ ਕਿ ਅੱਜ ਸਾਡੇ ਸਾਹਮਣੇ ਇੱਕ ਬੰਦੇ ਨੂੰ ਜਾਂ ਇੱਕ ਪਾਰਟੀ ਨੂੰ ਅੱਗੇ ਲਿਆਉਣ ਜਾਂ ਨਾ ਲਿਆਉਣ ਦਾ ਨਹੀਂ, ਇੱਕ ਨੂੰ ਜਿਤਾਉਣ ਜਾਂ ਹਰਾਉਣ ਦਾ ਸਵਾਲ ਨਹੀਂ। ਅੱਜ ਸਾਡੇ ਜਮਹੂਰੀਅਤ ਦਾ, ਸਾਡੇ ਬੋਲਣ ਦੇ ਅਧਿਕਾਰ ਦਾ, ਸਾਡੀ ਮਨੁੱਖੀ ਅਧਿਕਾਰ ਦਾ, ਸਾਡੇ ਰੁਜ਼ਗਾਰ ਦੇ ਅਧਿਕਾਰ ਦਾ, ਸਾਡੇ ਸੰਵਿਧਾਨਕ ਅਧਿਕਾਰਾਂ ਦਾ, ਸਾਡੇ ਸੰਵਿਧਾਨ ਨੂੰ ਦੀ ਹੋਂਦ ਨੂੰ ਬਚਾਉਣ ਦਾ ਇਹ ਸਵਾਲ ਸਾਡੇ ਸਾਹਮਣੇ ਬੜਾ ਵਿਕਰਾਲ ਰੂਪ 'ਚ ਖੜਾ ਹੈ ਤੇ ਹੁਣ ਸਾਨੂੰ ਇਹ ਇਹਨੂੰ ਮੁਖਾਤਬ ਹੋਣਾ ਹੀ ਪੈਣਾ ਹੈ ਤੇ ਇਸ ਤੋਂ ਬਿਨਾਂ ਸਾਨੂੰ ਸਰਨਾ ਨਹੀਂ।
ਜੀ ਬਿਲਕੁਲ ਬਿਲਕੁਲ। ਸੋ ਅਲੋਕ ਸਾਹਿਬ, ਅਰਵਿੰਦ ਕੇਜਰੀਵਾਲ ਦੇ ਬਾਹਰ ਆਉਣ ਦੇ ਨਾਲ ਜ਼ਰੂਰ ਇੱਕ ਆਮ ਆਦਮੀ ਪਾਰਟੀ ਵਾਲੇ ਨੂੰ ਹੁਲਾਰਾ ਤਾਂ ਮਿਲੂਗਾ, ਕੰਪੇਨ ਉਹ ਕਰਨਗੇ। ਬਾਕੀ ਕਈ ਗੱਲਾਂ ਜਿਹੜੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਉਠਾਈਆਂ, ਉਹ ਉਹ ਗੱਲਾਂ ਦੇ ਵਿੱਚ ਕਈ ਗੱਲਾਂ ਵਾਜਬ ਗੱਲਾਂ ਵੀ ਸੀ। ਬਾਕੀ ਚਲੋ ਹਰ ਇੱਕ ਪੋਲੀਟੀਸ਼ਨ ਦਾ ਆਪਣਾ ਹੁੰਦਾ, ਆਮ ਆਦਮੀ ਪਾਰਟੀ ਦਾ ਥੋੜ੍ਹਾ ਜਿਹਾ ਜ਼ਿਆਦਾ ਹੈ ਕਿ ਆਪਣੇ ਆਪ ਨੂੰ ਪੀੜਤ ਧਿਰ ਬਣਾ ਕੇ ਲੋਕਾਂ 'ਚ ਵੱਡੇ ਤੌਰ ਦੇ ਉੱਪਰ ਪੇਸ਼ ਕਰਨਾ ਕਿ ਅਸੀਂ ਪੀੜਤ ਹਾਂ, ਸਾਡੇ ਨਾਲ ਧੱਕਾ ਹੁੰਦਾ, ਉਹ ਚੀਜ਼ ਵੀ ਇੱਕ ਹੈਗੀ ਆ।
ਹਾਂਜੀ, ਬਿਲਕੁਲ,
ਪਰ ਬਥੇਰੀਆਂ ਗੱਲਾਂ ਵਾਜਬ ਵੀ ਨੇ ਜਿਹੜੀਆਂ ਕੁਛ ਉਹਨਾਂ ਨੇ ਕੀਤੀਆਂ ਬੀਜੇਪੀ ਦੇ ਸੰਸਥਾਵਾਂ ਨੂੰ ਲੈ ਕੇ। ਸੋ ਡਾਕਟਰ ਸਾਹਿਬ, ਤੁਸੀਂ ਸਮਾਂ ਕੱਢਿਆ ਇਸ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ
ਸ਼ੁਕਰੀਆ।
ਜੀ। Thank you doctor Sahib.